ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਖਾਰਾ, ਜਿੱਥੋਂ ਦੇ ਵਸਨੀਕ ਨੇ ਔਰ ਪਿਛਲੇ ਤਕਰੀਬਨ 20-25 ਸਾਲ ਤੋਂ ਖੇਤੀਬਾੜੀ ਦੇ ਨਾਲ ਨਾਲ ਮਧੂ ਮੱਖੀ ਪਾਲਣ ਦਾ ਜਿਹੜਾ ਇਹ ਧੰਦਾ ਅਪਣਾਇਆ ਹੋਇਆ ਹੈ ਇਹਨਾਂ ਨੇ। ਖਾਰਾ ਸਾਹਿਬ, ਇਹ ਮੱਖੀ ਪਾਲਣ ਦਾ ਜਿਹੜਾ ਧੰਦਾ ਹੈ, ਇਹ ਕਿੱਦਾਂ ਸ਼ੁਰੂ ਕੀਤਾ ਜਾ ਸਕਦਾ ਹੈ? ਕਿਉਂਕਿ ਬਹੁਤੇ ਕਿਸਾਨ ਇਹ ਜਾਣਦੇ ਹੀ ਨਹੀਂ।
ਹਾਂਜੀ ਰਾਜਨ ਜੀ, ਇਹ ਵਧੀਆ ਸਵਾਲ ਤੁਹਾਡਾ। ਵੇਖੋ ਜੀ, ਜੇ ਵੀ ਆਪਣੇ ਪੜ੍ਹੇ ਲਿਖੇ ਨੌਜਵਾਨਾਂ ਨੇ ਇਹ ਧੰਦਾ ਸ਼ੁਰੂ ਕਰਨਾ ਹੋਵੇ ਨਾ, ਪਹਿਲਾਂ ਇਹਦੀ ਟ੍ਰੇਨਿੰਗ ਲੈਣੀ ਪੈਂਦੀ ਆ। ਸਰਕਾਰ ਤੋਂ ਫ੍ਰੀ ਟ੍ਰੇਨਿੰਗ ਮਿਲਦੀ ਆ ਤੇ ਟ੍ਰੇਨਿੰਗ ਲੈ ਕੇ ਫਿਰ ਸਰਕਾਰ ਸਬਸਿਡੀ ਦਿੰਦੀ ਆ। 50 ਸਬਸਿਡੀ ਤੇ 50 ਡੱਬੇ ਦਿੰਦੀ ਆ। ਤੇ ਉਹ ਆਪਾਂ ਨੂੰ 50 ਡੱਬੇ ਲੈ ਕੇ ਪਹਿਲਾਂ ਆਪਾਂ ਨੂੰ ਪੂਰੀ ਪੇਮੈਂਟ ਜਮ੍ਹਾਂ ਕਰਾਉਣੀ ਪੈਂਦੀ ਆ। ਬਾਅਦ ਦੇ ਵਿੱਚ ਉਹਨਾਂ ਦੇ ਅਫਸਰ ਆਉਂਦੇ ਆ, ਆ ਕੇ ਡੱਬੇ ਵੇਂਹਦੇ ਆ ਤੇ ਡੱਬਿਆਂ ਦੀਆਂ ਫੋਟੋਆਂ ਖਿੱਚਦੇ ਆ ਤੇ ਫਿਰ ਆਪਾਂ ਨੂੰ ਅੱਧੀ ਸਬਸਿਡੀ ਆਪਣੇ ਖਾਤੇ ਦੇ ਵਿੱਚ ਵਾਪਸ ਆ ਜਾਂਦੀ ਆ। ਇਸ ਵੇਲੇ ਸਰਕਾਰ ਦਾ ਫਾਰਮੂਲਾ ਤੇ 50 ਡੱਬੇ ਦਿੰਦੀ ਆ ਸਰਕਾਰ। ਤੇ ਮੈਂ ਤੇ ਆਪਣਾ ਪੰਜਾਂ ਡੱਬਿਆਂ ਤੋਂ ਉਦੋਂ ਸ਼ੁਰੂ ਕੀਤਾ ਸੀ। ਉਸ ਟਾਈਮ ਤੇ ਨਾ ਫੁੱਲਾਂ ਵਾਲੀਆਂ ਫਸਲਾਂ ਜਿਵੇਂ ਸਰ੍ਹੋਂ ਆ, ਤੋਰੀਆ ਵਾ, ਤਿਲ ਆ, ਬਹੁਤ ਜ਼ਿਆਦਾ ਹੁੰਦੀਆਂ ਸੀ ਤੇ ਮੱਖੀ ਦਾ ਵਾਧਾ ਵੀ ਬਹੁਤ ਜ਼ਿਆਦਾ ਹੁੰਦਾ ਸੀ। ਮੈਂ ਪੰਜਾਂ ਡੱਬਿਆਂ ਤੋਂ ਪਹਿਲੇ ਸਾਲ ਹੀ 40 ਡੱਬੇ ਕਰ ਲਏ ਸੀ।
ਇਹ ਮਧੂ ਮੱਖੀ ਜਿਹੜੀ ਹੈ, ਇਹਦਾ ਡੰਕ ਜਿਹੜਾ ਹੈ, ਇਹ ਤੋਂ ਹਰ ਇੱਕ ਡਰਦਾ ਹੈ। ਅਸੀਂ ਵੀ ਇਸ ਵਕਤ ਤੁਹਾਡੇ ਪਾਸ ਤਾਂ ਮੌਜੂਦ ਹਾਂ, ਪਰ ਇਹਨਾਂ ਦੇ ਡੰਗ ਤੋਂ ਫਿਰ ਵੀ ਇੱਕ ਜਿਹੜਾ ਆ ਮਨ ਦੇ ਵਿੱਚ ਡਰ ਹੁੰਦਾ ਹੈ, ਕਿਉਂਕਿ ਮਧੂ ਮੱਖੀਆਂ ਦਾ ਡੰਗ ਜਦੋਂ ਵੱਜਦਾ ਹੈ, ਬਹੁਤੇ ਲੋਕ ਉਹਨੂੰ ਜਿਹੜਾ ਨਹੀਂ ਸਹਾਰਦੇ, ਕਿਉਂਕਿ ਕਈਆਂ ਦਾ ਹੱਥ ਸੁੱਜ ਜਾਂਦੇ ਨੇ, ਸੋਜ ਪੈਂਦੀ ਹੈ, ਸਾੜ ਪੈਂਦਾ ਹੈ। ਔਰ ਤੁਸੀਂ ਜਿਹੜਾ ਮਧੂ ਮੱਖੀਆਂ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਦਾ ਵੀ ਕੋਈ ਮੁਸ਼ਕਲ ਨਹੀਂ ਆਉਂਦੀ?
ਤੇ ਸਾਨੂੰ ਇਹ ਡੰਗ ਦੀ ਕੋਈ ਪਰਵਾਹ ਨਹੀਂ। ਅਸੀਂ ਤੇ ਹੁਣ ਮੈਂ ਕਈ ਵਾਰ ਆਪਣੇ ਸਰੀਰ ਦੇ ਉੱਤੇ ਮੱਖੀਆਂ ਬਹਾਈਆਂ ਵਾ ਤੇ ਉਦੋਂ 8-10 ਡੰਗ ਵੱਜ ਜਾਂਦੇ ਆ। ਤੇ ਕਦੇ ਕਦਾਈ ਇਹ ਮੱਖੀਆਂ ਜਦੋਂ ਅਸੀਂ ਨਾ, ਮਤਲਬ ਇਹਨਾਂ ਦਾ ਸੀਜ਼ਨ ਨਹੀਂ ਹੁੰਦਾ ਤੇ ਇਹ ਮੱਖੀਆਂ ਚਿਪ ਜਾਂਦੀਆਂ ਤੇ ਸਾਰਾ ਸਾਰਾ ਡੱਬਾ ਹੀ ਸਾਡੇ ਵੈਰ ਪੈ ਜਾਂਦਾ ਵਾ। ਤੇ ਉਦੋਂ ਕਾਫੀ ਡੰਗ ਵੱਜ ਜਾਂਦੇ ਆ। ਤਾਂ ਵੀ ਜਦੋਂ ਆਦਮੀ ਜਿਹੜਾ ਫਾਰਮਰ ਆ, ਸ਼ਹਿਦ ਦਾ ਕੰਮ ਕਰਦਾ ਵਾ, ਉਹ ਗਿੱਝ ਜਾਂਦਾ ਵਾ, ਉਹਨੂੰ ਇਹਨਾਂ ਡੰਗਾਂ ਦੀ ਪਰਵਾਹ ਨਹੀਂ ਹੁੰਦੀ।
ਉਹ ਤੇ ਫਿਰ ਜਿਹੜੇ ਕੀੜੇ ਆ, ਕੀੜਿਆਂ ਦੀ ਗੱਲ ਕੀਤੀ ਹੈ ਤੁਸੀਂ, ਇਹ ਕੀੜੇ ਕਿੱਦਾਂ ਲੱਗਦੇ ਨੇ ਇਹਨਾਂ ਨੂੰ, ਮਤਲਬ ਕਿ ਉਹਨਾਂ ਦਾ ਕੀ ਨੁਕਸਾਨ ਹੈ?
ਕੀੜੀ ਆ ਨਾ, ਇਹ ਇਹਦੇ ਪੜਾਵਿਆਂ ਰਾਹੀਂ, ਸਟੈਂਡਾਂ ਰਾਹੀਂ ਉੱਤੇ ਚੜ੍ਹ ਜਾਂਦੀ ਆ। ਤੇ ਜਦੋਂ ਉੱਤੇ ਚੜ੍ਹਦੀ ਆ ਤੇ ਇਹ ਫੇਰ ਵਿੱਚ ਜਿਹਦੇ ਖੁਰਾਕ ਆ ਜਿਹੜੀ ਨਾ ਸ਼ਹਿਦ, ਉਹਨੂੰ ਖਾਣਾ ਸ਼ੁਰੂ ਕਰ ਦਿੰਦੀ ਆ। ਇੱਕ ਸਾ ਦਿਨ ਦੇ ਬੱਚੇ ਆ, ਉਹ ਧੂ ਧੂ ਕੇ ਲੈ ਜਾਂਦੀ ਆ, ਬਾਹਰ ਲੈ ਜਾਂਦੀ ਆ, ਆਂਡੇ ਸਾਰੇ ਬਾਹਰ ਲੈ ਜਾਂਦੀ ਆ। ਬਹੁਤ ਜ਼ਿਆਦਾ ਨੁਕਸਾਨ ਕਰਦੀ। ਜੇਕਰ ਕੀੜੀ ਜ਼ਿਆਦਾ ਆ ਜਾਏ ਤੇ ਡੱਬਾ ਜਿਹੜਾ ਉੱਡਣ ਦੇ ਮਜਬੂਰ ਹੋ ਜਾਂਦਾ ਵਾ। ਸ਼ਹਿਦ ਕੱਢਣ ਦੀ ਵਿਧੀ ਇਹ ਆ, ਲੈ ਵੀ ਜਦੋਂ ਸ਼ਹਿਦ ਆ ਬਣ ਜਾਂਦਾ ਵਾ ਨਾ, ਵਿੱਚ ਤਿਆਰ ਹੋ ਜਾਂਦਾ ਵਾ, ਇੱਕ ਤੇ ਇਹਦੀ ਵਾਸ਼ਨਾ ਆਉਣੀ ਸ਼ੁਰੂ ਹੋ ਜਾਂਦੀ ਡੱਬੇ 'ਚ ਵੜਦਿਆਂ ਹੀ, ਕਿੱਲੇ ਤੱਕ ਵਾਸ਼ਨਾ ਜਾਂਦੀ ਆ। ਤੇ ਮੁੜ ਕੇ ਅਸੀਂ ਜਦੋਂ ਮਤਲਬ ਮਸ਼ੀਨ ਰੱਖ ਦਿੰਦੇ ਆ, ਜਾਂ ਤਾਂ ਅੱਜ ਕੱਲ੍ਹ ਤੰਬੂ ਤੁਰੇ ਵਿੱਚ ਹੀ, ਉਹ ਤੰਬੂ ਜਿਹੜਾ ਜਾਲੀ ਵਾਲਾ ਵਿਚਕਾਏ ਲਾ ਲੈਂਦੇ ਆ, ਪਰ ਜਾਂ ਫਿਰ ਕੋਠਾ ਚਾਹੀਦਾ ਸਾਨੂੰ ਜਾਲੀ ਵਾਲਾ ਲਾਗੇ ਹੋਵੇ ਕਿਤੇ ਅੱਧੇ ਕਿੱਲੇ ਤੇ ਜਾਂ 10 ਕਰਮਾਂ ਤੇ।
ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਕਿਸਾਨਾਂ ਦਾ ਮੁੱਖ ਧੰਦਾ ਖੇਤੀਬਾੜੀ ਹੈ ਤੇ ਲਗਭਗ 90% ਕਿਸਾਨ ਖੇਤੀਬਾੜੀ ਤੇ ਨਿਰਭਰ ਕਰਦੇ ਨੇ, ਪਰ ਕੁਝ ਅਗਾਂਹ ਵਧੂ ਸੋਚ ਦੇ ਕਿਸਾਨ ਨੇ ਜੋ ਉਹ ਨਾਲ-ਨਾਲ ਸਹਾਇਕ ਧੰਦੇ ਵੀ ਅਪਣਾਉਂਦੇ ਨੇ, ਜਿਨ੍ਹਾਂ ਦੇ ਨਾਲ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੁੰਦਾ ਹੈ। ਔਰ ਸਰਕਾਰ ਇਹਨਾਂ ਸਹਾਇਕ ਧੰਦਿਆਂ ਵਾਸਤੇ ਬਹੁਤ ਸਾਰੀਆਂ ਸਹੂਲਤਾਂ ਵੀ ਦਿੰਦੀ ਹੈ ਤਾਂ ਕਿ ਕਿਸਾਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਿਆ ਜਾ ਸਕੇ, ਉਹਨਾਂ ਦੀ ਆਰਥਿਕ ਜਿਹੜੀ ਤੰਗੀ ਉਹਨੂੰ ਖਤਮ ਕੀਤਾ ਜਾ ਸਕੇ। ਇਸ ਕਰਕੇ ਸਹਾਇਕ ਧੰਦੇ ਖੇਤੀਬਾੜੀ ਦੇ ਨਾਲ ਬੜੇ ਜ਼ਰੂਰੀ ਨੇ। ਤੇ ਅਜਿਹਾ ਹੀ ਅਗਾਂਹ ਵਧੂ ਸੋਚ ਦਾ ਇੱਕ ਕਿਸਾਨ ਸੁਖਵਿੰਦਰ ਸਿੰਘ ਖਾਰਾ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਖਾਰਾ, ਜਿੱਥੋਂ ਦੇ ਵਸਨੀਕ ਨੇ ਔਰ ਪਿਛਲੇ ਤਕਰੀਬਨ 20-25 ਸਾਲ ਤੋਂ ਖੇਤੀਬਾੜੀ ਦੇ ਨਾਲ-ਨਾਲ ਮਧੂ ਮੱਖੀ ਪਾਲਣ ਦਾ ਜਿਹੜਾ ਇਹ ਧੰਦਾ ਅਪਣਾਇਆ ਹੋਇਆ ਹੈ ਇਹਨਾਂ ਨੇ ਔਰ ਚੰਗੀ ਖਾਸੀ ਆਮਦਨ ਇਹਨਾਂ ਨੂੰ ਜਿਹੜੀ ਹੋ ਰਹੀ ਆ। ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖਾਰਾ ਸਾਹਿਬ ਤੁਹਾਡਾ ਸਾਡੇ ਚੈਨਲ।
ਹਾਂਜੀ, ਸਭ ਤੋਂ ਪਹਿਲਾਂ ਮੈਂ ਮਨਜੀਤ ਰਾਜਨ ਜੀ ਤੁਹਾਡਾ, ਕੁਲਦੀਪ ਜੀ ਤੁਹਾਡਾ ਤੇ ਸਾਰਿਆਂ ਦਾ ਹੀ, ਹੋਰ ਤੁਹਾਡੇ ਜਿੰਨੇ ਵੀ ਸਰੋਤੇ ਆ ਇਸ ਚੈਨਲ ਤੇ ਤੁਹਾਨੂੰ ਵੇਖਣ ਵਾਲੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਮੇਰੇ ਕੋਲ ਆਏ ਜੋ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸ਼ੁਕਰੀਆ ਕਰਦਾ।
ਖਾਰਾ ਸਾਹਿਬ, ਇਹ ਮੱਖੀ ਪਾਲਣ ਦਾ ਜਿਹੜਾ ਧੰਦਾ ਹੈ, ਇਹ ਕਿੱਦਾਂ ਸ਼ੁਰੂ ਕੀਤਾ ਜਾ ਸਕਦਾ ਹੈ? ਕਿਉਂਕਿ ਬਹੁਤੇ ਕਿਸਾਨ ਇਹ ਜਾਣਦੇ ਹੀ ਨਹੀਂ ਕਿ ਖੇਤੀਬਾੜੀ ਦੇ ਨਾਲ-ਨਾਲ ਇਹ ਧੰਦੇ ਅਪਣਾ ਕੇ ਉਹਨਾਂ ਨੂੰ ਚੰਗੀ ਆਮਦਨ ਹੋ ਸਕਦੀ ਹੈ। ਇਸ ਦੇ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ।
ਹਾਂਜੀ ਰਾਜਨ ਜੀ, ਇਹ ਵਧੀਆ ਸਵਾਲ ਤੁਹਾਡਾ। ਵੇਖੋ ਜੀ, ਜੇ ਵੀ ਆਪਣੇ ਪੜ੍ਹੇ ਲਿਖੇ ਨੌਜਵਾਨਾਂ ਨੇ ਇਹ ਧੰਦਾ ਸ਼ੁਰੂ ਕਰਨਾ ਹੋਵੇ ਨਾ, ਪਹਿਲਾਂ ਇਹਦੀ ਟ੍ਰੇਨਿੰਗ ਲੈਣੀ ਪੈਂਦੀ ਆ। ਸਰਕਾਰ ਤੋਂ ਫ੍ਰੀ ਟ੍ਰੇਨਿੰਗ ਮਿਲਦੀ ਆ ਤੇ ਉਹਦੀਆਂ ਕਲਾਸਾਂ ਬਾਰੇ ਪਤਾ ਲੱਗਦਾ ਰਹਿੰਦਾ ਵਾ, ਉਹ ਆਪਣਾ ਪਾਉਂਦੇ ਰਹਿੰਦੇ ਆ WhatsApp ਤੇ ਵੀ। ਤੇ ਟ੍ਰੇਨਿੰਗ ਲੈ ਕੇ ਫਿਰ ਸਰਕਾਰ ਸਬਸਿਡੀ ਦਿੰਦੀ ਆ, 50 ਸਬਸਿਡੀ ਤੇ 50 ਡੱਬੇ ਦਿੰਦੀ ਆ। ਤੇ ਉਹ ਆਪਾਂ ਨੂੰ 50 ਡੱਬੇ ਲੈ ਕੇ ਪਹਿਲਾਂ ਆਪਾਂ ਨੂੰ ਪੂਰੀ ਪੇਮੈਂਟ ਜਮ੍ਹਾਂ ਕਰਾਉਣੀ ਪੈਂਦੀ ਆ। ਬਾਅਦ ਦੇ ਵਿੱਚ ਉਹਨਾਂ ਦੇ ਅਫਸਰ ਆਉਂਦੇ ਆ, ਆ ਕੇ ਡੱਬੇ ਵੇਂਹਦੇ ਆ ਤੇ ਡੱਬਿਆਂ ਦੀਆਂ ਫੋਟੋਆਂ ਖਿੱਚਦੇ ਆ ਤੇ ਫਿਰ ਆਪਾਂ ਨੂੰ ਅੱਧੀ ਸਬਸਿਡੀ ਆਪਣੇ ਖਾਤੇ ਦੇ ਵਿੱਚ ਵਾਪਸ ਆ ਜਾਂਦੀ ਆ। ਤੇ ਕਹਿਣ ਦਾ ਭਾਵ ਆ, ਆਪਾਂ ਨੂੰ ਇਹ ਸਰਕਾਰੀ ਸਹੂਲਤ ਲੈ ਕੇ ਤੇ ਟ੍ਰੇਨਿੰਗ ਲੈ ਕੇ ਕੰਮ ਸ਼ੁਰੂ ਕਰਨਾ ਚਾਹੀਦਾ।
ਸ਼ੁਰੂਆਤ ਕਿੰਨੇ ਡੱਬਿਆਂ ਤੋਂ ਹੁੰਦੀ ਹੈ?
ਇਸ ਵੇਲੇ ਸਰਕਾਰ ਦਾ ਫਾਰਮੂਲਾ ਤੇ 50 ਡੱਬੇ ਦਿੰਦੀ ਆ ਸਰਕਾਰ। ਤੇ ਮੈਂ ਤੇ ਆਪਣਾ ਪੰਜਾਂ ਡੱਬਿਆਂ ਤੋਂ ਉਦੋਂ ਸ਼ੁਰੂ ਕੀਤਾ ਸੀ। ਉਸ ਟਾਈਮ ਤੇ ਨਾ ਫੁੱਲਾਂ ਵਾਲੀਆਂ ਫਸਲਾਂ ਜਿਵੇਂ ਸਰ੍ਹੋਂ ਆ, ਤੋਰੀਆ ਵਾ, ਤਿਲ ਆ, ਬਹੁਤ ਜ਼ਿਆਦਾ ਹੁੰਦੀਆਂ ਸੀ। ਤੇ ਮੱਖੀ ਦਾ ਵਾਧਾ ਵੀ ਬਹੁਤ ਜ਼ਿਆਦਾ ਹੁੰਦਾ ਸੀ। ਮੈਂ ਪੰਜਾਂ ਡੱਬਿਆਂ ਤੋਂ ਪਹਿਲੇ ਸਾਲ ਹੀ 40 ਡੱਬੇ ਕਰ ਲਏ ਸੀ। ਤੇ ਇਸ ਤਰ੍ਹਾਂ ਅੱਜ ਕੱਲ੍ਹ ਵੀ ਨਾ ਭਾਵੇਂ ਓਨਾ ਫੁੱਲ ਫਲਾਕਾ ਨਹੀਂ ਰਿਹਾ, ਤੇ ਫੇਰ ਵੀ 50 ਡੱਬਿਆਂ ਤੋਂ ਸਾਨੂੰ ਇਹ ਕੰਮ ਸ਼ੁਰੂ ਕਰਨਾ ਚਾਹੀਦਾ।
ਕਿੰਨਾ ਚਿਰ ਪਹਿਲਾਂ ਤੁਸੀਂ ਸ਼ੁਰੂ ਕੀਤਾ ਸੀ ਤੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ? ਕਿਉਂਕਿ ਮਧੂ ਮੱਖੀ ਜਿਹੜੀ ਹੈ, ਇਹਦਾ ਡੰਕ ਜਿਹੜਾ ਆ, ਇਹ ਤੋਂ ਹਰ ਇੱਕ ਡਰਦਾ ਹੈ। ਅਸੀਂ ਵੀ ਇਸ ਵਕਤ ਤੁਹਾਡੇ ਪਾਸ ਤਾਂ ਮੌਜੂਦ ਹਾਂ, ਪਰ ਇਹਨਾਂ ਦੇ ਡੰਗ ਤੋਂ ਫਿਰ ਵੀ ਇੱਕ ਜਿਹੜਾ ਆ ਮਨ ਦੇ ਵਿੱਚ ਡਰ ਹੁੰਦਾ ਹੈ, ਕਿਉਂਕਿ ਮਧੂ ਮੱਖੀਆਂ ਦਾ ਡੰਗ ਜਦੋਂ ਵੱਜਦਾ ਹੈ, ਬਹੁਤੇ ਲੋਕ ਉਹਨੂੰ ਜਿਹੜਾ ਨਹੀਂ ਸਹਾਰਦੇ, ਕਿਉਂਕਿ ਕਈਆਂ ਦਾ ਹੱਥ ਸੁੱਜ ਜਾਂਦੇ ਨੇ, ਸੋਜ ਪੈਂਦੀ ਹੈ, ਸਾੜ ਪੈਂਦਾ ਹੈ। ਔਰ ਤੁਸੀਂ ਜਿਹੜਾ ਮਧੂ ਮੱਖੀਆਂ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਦਾ ਵੀ ਕੋਈ ਮੁਸ਼ਕਲ ਨਹੀਂ ਆਉਂਦੀ?
ਨਹੀਂ ਜੀ, ਵੇਖੋ, ਜਦੋਂ ਆਪਾਂ ਇਹ ਕੰਮ ਸ਼ੁਰੂ ਕਰਨਾ ਵਾ ਨਾ, ਤੇ ਨਾਲ ਆਪਾਂ ਨੂੰ ਇੱਕ ਜਾਲੀ, ਦਸਤਾਨੇ ਵੀ ਮਿਲਦੇ ਆ, ਤੇ ਉਹ ਆਪਾਂ ਖਰੀਦ ਲੈਂਦੇ ਆ, ਤੇ ਉਹ ਪਾ ਕੇ ਜਾਲੀ ਮੂੰਹ ਤੇ, ਦਸਤਾਨੇ ਪਾ ਕੇ ਪਹਿਲਾਂ ਸ਼ੁਰੂ ਕਰਦੇ ਆ ਕੰਮ। ਤੇ ਜਦੋਂ ਆਪਾਂ ਕੰਮ ਕਰਦੇ ਆ, ਜੇਕਰ ਡੰਗ ਵੱਜ ਵੀ ਜਾਂਦਾ ਵਾ, ਪਹਿਲਾਂ ਪਹਿਲਾਂ ਤਾਂ ਪੀੜ ਬਹੁਤ ਜ਼ਿਆਦਾ ਹੁੰਦੀ ਆ। ਸਹਿਜੇ ਸਹਿਜੇ ਜਦੋਂ ਆਮ ਡੰਗ ਵੱਜਦੇ ਰਹਿੰਦੇ ਆ ਤੇ ਪੀੜ ਜਿਹੜੀ ਆ ਘਟ ਜਾਂਦੀ ਆ, ਸੋਜ ਵੀ ਬਹੁਤ ਘੱਟ ਪੈਂਦੀ ਆ। ਤੇ ਉਹ ਡੰਗ ਉਸੇ ਵੇਲੇ ਅਸੀਂ ਪੁੱਟ ਦਿੰਦੇ ਆ ਤੇ ਜਾਂ ਮਾੜਾ ਜਿਹਾ ਲੂਣ ਉੱਤੇ ਲਾ ਲਈਦਾ ਵਾ, ਤੇ ਸਾਨੂੰ ਉਹ ਡੰਗ ਦੀ ਕੋਈ ਪਰਵਾਹ ਨਹੀਂ। ਅਸੀਂ ਤੇ ਹੁਣ ਮੈਂ ਕਈ ਵਾਰ ਆਪਣੇ ਸਰੀਰ ਦੇ ਉੱਤੇ ਮੱਖੀਆਂ ਬਹਾਈਆਂ ਵਾ ਤੇ ਉਦੋਂ 8-10 ਡੰਗ ਵੱਜ ਜਾਂਦੇ ਆ। ਤੇ ਕਦੇ ਕਦਾਈ ਇਹ ਮੱਖੀਆਂ ਜਦੋਂ ਅਸੀਂ ਨਾ, ਮਤਲਬ ਇਹਨਾਂ ਦਾ ਸੀਜ਼ਨ ਨਹੀਂ ਹੁੰਦਾ, ਤੇ ਇਹ ਮੱਖੀਆਂ ਚਿਪ ਜਾਂਦੀਆਂ ਤੇ ਸਾਰਾ ਸਾਰਾ ਡੱਬਾ ਹੀ ਸਾਡੇ ਵੈਰ ਪੈ ਜਾਂਦਾ ਵਾ। ਤੇ ਉਦੋਂ ਕਾਫੀ ਡੰਗ ਵੱਜ ਜਾਂਦੇ ਆ। ਤਾਂ ਵੀ ਜਦੋਂ ਆਦਮੀ ਜਿਹੜਾ ਫਾਰਮਰ ਆ, ਸ਼ਹਿਦ ਦਾ ਕੰਮ ਕਰਦਾ ਵਾ, ਉਹ ਗਿੱਝ ਜਾਂਦਾ ਵਾ, ਉਹਨੂੰ ਇਹਨਾਂ ਡੰਗਾਂ ਦੀ ਪਰਵਾਹ ਨਹੀਂ ਹੁੰਦੀ। ਉਹਦੇ ਲਈ ਉਤਸ਼ਾਹ, ਸ਼ੌਂਕ ਤੇ ਰੁਚੀ ਬਹੁਤ ਜ਼ਿਆਦਾ ਮੱਖੀਆਂ 'ਚ ਪੈਦਾ ਹੋ ਜਾਂਦੀ ਹੈ। ਤੇ ਤਾਂ ਕਰਕੇ ਡੰਗਾਂ ਵਾਲੀ ਗੱਲ ਜਿਹੜੀ ਆ, ਕਿਸੇ ਵੀ ਫਾਰਮਰ ਨੂੰ ਕਦੇ ਵੀ ਉਹ ਇਹ ਮੁਸ਼ਕਲ ਜਿਹੜੀ ਆ ਹਟਾ ਨਹੀਂ ਸਕਦੀ ਇਸ ਕੰਮ ਤੋਂ, ਤੇ ਅੱਗੇ ਤੋਂ ਅੱਗੇ ਵੱਧਦਾ ਜਾਂਦਾ ਜਦੋਂ ਕੋਈ ਇਸ ਕੰਮ 'ਚ ਪੈ ਜਾਂਦਾ।
ਯਾਨੀ ਕਿ ਇਹ ਮੱਖੀਆਂ ਜਿਹੜਾ ਆ ਪਾਲਕ ਦੇ ਉੱਤੇ ਗੁੱਸਾ ਵੀ ਆਪਣਾ ਕੱਢਦੀਆਂ ਨੇ।
ਹਾਂਜੀ, ਹਾਂਜੀ, ਕਈ ਵਾਰ ਮੱਖੀਆਂ ਜਦੋਂ ਨਾ ਆਪਾਂ ਇਹਨਾਂ ਨੂੰ ਝਟਕਾ ਵੀ ਵੱਜਦਾ ਇੱਕਦਮ, ਬਹੁਤ ਹੀ ਫਰੇਮ ਜਿਹੜਾ ਕੱਢਣਾ ਪੈਂਦਾ ਵਾ, ਉਹਨੂੰ ਹੁਲਾਰਾ ਨਾ ਵੱਜੇ। ਇਸ ਤੋਂ ਇਲਾਵਾ ਜੇ ਬਾਹਰ ਬੱਦਲਵਾਈ ਹੋਈ ਆ ਤੇ ਤਾਂ ਵੀ ਇਹ ਸਾਡੇ ਗਲ ਪੈ ਜਾਂਦੀਆਂ। ਇਹ ਤੋਂ ਇਲਾਵਾ ਜੇ ਆਪਣਾ ਨਾ ਸੀਜ਼ਨ ਆਫ ਹੋਇਆ ਵਾ, ਬਾਹਰ ਫੁੱਲ ਫਲਾਕਾ ਨਹੀਂ, ਉਦੋਂ ਵੀ ਇਹ ਸਾਨੂੰ ਲੜਦੀਆਂ ਵਾ। ਉਹ ਕੋਈ ਗੱਲ ਨਹੀਂ ਕਿ ਇਹ ਪ੍ਰੋਬਲਮ ਜਿਹੜੀ ਆ ਕਿ ਨਹੀਂ, ਫਾਰਮਰ ਇਹਦੀ ਪਰਵਾਹ ਨਹੀਂ ਕਰਦੇ, ਉਹਨਾਂ ਦੀ ਰੁਚੀ ਇਸ ਕੰਮ 'ਚ ਬਣੀ ਹੁੰਦੀ।
ਕਿੰਨਾ ਚਿਰ ਹੋ ਚੁੱਕਾ ਹੈ ਤੁਹਾਨੂੰ ਇਸ ਕੰਮ ਨੂੰ ਔਰ ਸ਼ੁਰੂਆਤੀ ਦੌਰ ਕਿੱਦਾਂ ਦਾ ਸੀਗਾ ਇਹਦੇ ਵਿੱਚ?
ਮੈਂ 1995 ਵਿੱਚ ਟ੍ਰੇਨਿੰਗ ਲੈ ਕੇ ਪੰਜ ਡੱਬੇ ਲਏ ਸੀ ਸਬਸਿਡੀ ਤੇ। ਤੇ ਉਸ ਟਾਈਮ ਤੇ ਆਪਣਾ ਮਨਜੀਤ ਸਿੰਘ ਖਡੂਰ ਸਾਹਿਬ ਵਾਲਾ ਸੀ, ਉਹਨਾਂ ਟੈਂਡਰ ਭਰਿਆ ਸੀ, ਮੇਰੇ ਘਰੇ ਪੰਜ ਡੱਬੇ ਪਹੁੰਚਦੇ ਕਰ ਗਏ ਸੀ। ਤੇ ਮੈਨੂੰ ਤਾਂ ਕੋਈ ਮੁਸ਼ਕਲ ਨਹੀਂ ਆਈ ਇਹਦੇ ਵਿੱਚ। ਸਗੋਂ ਉਸ ਟਾਈਮ ਤੇ ਮੇਰੇ ਕੋਲ ਸਮਾਨ ਪੂਰਾ ਨਹੀਂ ਸੀ ਤੇ ਮੱਖੀ ਇੰਨਾ ਜ਼ਿਆਦਾ ਵੱਧਦੀ ਸੀ, ਬਾਹਰ ਫੁੱਲ ਫਲ ਬਹੁਤ ਜ਼ਿਆਦਾ ਹੁੰਦੇ ਸੀ ਤੋਰੀਏ ਤਾਰੀਏ ਦੇ, ਤੇ ਉਹ ਮੱਖੀ ਦੇ ਝੁੰਡ ਉੱਡ ਜਾਂਦੇ ਸੀ। ਤੇ ਜਿਨ੍ਹਾਂ ਨੂੰ ਮੁੜ ਕੇ ਫੜ ਕੇ ਮੁੜ ਡੱਬਿਆਂ 'ਚ ਵਸਾਇਆ ਜਾਂਦਾ ਸੀ। ਉਹਨਾਂ ਬਾਰੇ ਵੀ ਆਪਾਂ ਗੱਲਬਾਤ ਝੁੰਡਾਂ ਬਾਰੇ ਕਰਾਂਗੇ।
ਨਹੀਂ, ਝੁੰਡਾਂ ਬਾਰੇ ਤੁਸੀਂ ਗੱਲ ਸ਼ੁਰੂ ਕੀਤੀ ਹੈ, ਇਹ ਦੱਸ ਹੀ ਦਿਓ ਕਿ ਉੱਡ ਕਿਵੇਂ ਜਾਂਦੇ ਨੇ ਔਰ ਫੜੇ ਕਿੱਦਾਂ ਜਾਂਦੇ ਨੇ?
ਜਦੋਂ ਆਪਣਾ ਡੱਬਾ ਨਾ ਜਿਹੜਾ, ਇਹਦੇ ਵਿੱਚ ਭੀੜ ਭੜੱਕਾ ਜ਼ਿਆਦਾ ਹੋ ਜਾਂਦਾ ਵਾ, ਮੱਖੀ ਮਤਲਬ ਲੋੜ ਤੋਂ ਵੱਧ ਹੋ ਜਾਂਦੀ ਡੱਬੇ 'ਚ, ਉਦੋਂ ਸਾਨੂੰ ਇਹਦੇ ਉੱਤੇ ਜਾਂ ਸੁਪਰ ਲਾਉਣਾ ਪੈਂਦਾ ਜਾਂ ਡੱਬੇ ਦੀ ਵੰਡ ਕਰਨੀ ਪੈਂਦੀ, ਇੱਕ ਤੋਂ ਦੋ ਬਣਾਉਣੇ ਪੈਂਦੇ ਆ। ਤੇ ਜੇਕਰ ਅਸੀਂ ਇਹਨਾਂ ਦਾ ਧਿਆਨ ਨਹੀਂ ਰੱਖਦੇ, ਡੱਬੇ 'ਚ ਬਹੁਤ ਜ਼ਿਆਦਾ ਭੀੜ ਹੋ ਜਾਏ, ਤੇ ਉਦੋਂ ਮੱਖੀ ਜਿਹੜੀ ਆ, ਖਾਸ ਕਰਕੇ ਜਿਹੜੀ ਆ ਨਾ ਜਨਵਰੀ, ਫਰਵਰੀ, ਮਾਰਚ, ਇਹਨਾਂ ਮਹੀਨਿਆਂ ਦੇ ਵਿੱਚ ਜ਼ਿਆਦਾ ਉੱਡਦੀ ਆ। ਤੇ ਇਹ ਉੱਡ ਕੇ ਪਹਿਲਾਂ ਨੇੜੇ ਦੇ ਰੁੱਖਾਂ ਨਾਲ ਇਹ ਲੱਗ ਜਾਂਦੀ ਆ।
ਤੇ ਜਦੋਂ ਲੱਗਦੀ ਆ, ਤੀਜਾ ਹਿੱਸਾ ਮੱਖੀ ਜਿਹੜੀ ਆ ਨਾ ਉੱਡ ਜਾਂਦੀ ਵਿੱਚੋਂ। ਤੇ ਇਹਦੇ ਉੱਡਣ ਦਾ ਕਾਰਨ ਇਹ ਹੁੰਦਾ ਵਾ, ਜਦੋਂ ਭੀੜ ਭੜੱਕਾ ਡੱਬੇ 'ਚ ਹੁੰਦਾ ਨਾ, ਤੇ ਮੱਖੀਆਂ, ਰਾਣੀਆਂ ਮੱਖੀਆਂ ਹੋਰ ਤਿਆਰ ਕਰ ਲੈਂਦੀਆਂ। ਉਹ ਜਦੋਂ ਨਵੀਆਂ ਰਾਣੀਆਂ ਨਿਕਲਦੀਆਂ ਵਾ, ਉਹ ਮੁੜ ਕੇ ਤੀਜਾ ਕੁ ਹਿੱਸਾ ਮੱਖੀ ਉਡਾ ਕੇ ਲੈ ਜਾਂਦੀਆਂ। ਜੇਕਰ ਡੱਬਾ ਜ਼ਿਆਦਾ ਮਜ਼ਬੂਤ ਹੋਵੇ, ਦੋ ਝੁੰਡ ਵੀ ਉੱਡ ਜਾਂਦੇ ਇੱਕੇ ਵਾਰ। ਤੇ ਉਹ ਪਹਿਲਾਂ ਨੇੜੇ ਲੱਗਦੀ, 2 ਦਿਨ ਤੇ ਨੇੜੇ ਮੱਖੀ ਲੱਗਦੀ ਆ, ਝਾੜੀਆਂ ਝੂੜੀਆਂ ਨਾਲ ਨੀਵੀਂ ਹੁੰਦੀ ਆ। ਉਦੋਂ ਫਿਰ ਜਿਹੜੇ ਸਾਡੇ ਫਾਰਮਰ ਆ ਨਾ, ਉਹਨੂੰ ਬਾਲਟੀ ਦੇ ਵਿੱਚ ਪਾ ਕੇ, ਜੇ ਤੇ ਡਾਹਣਾ ਨਾਰਮਲ ਹੋਵੇ ਤੇ ਉਹਨੂੰ ਲਾਹ ਕੇ ਤੇ ਬਾਲਟੀ 'ਚ ਪਾ ਲੈਂਦੇ ਆ। ਤੇ ਜੇਕਰ ਡਾਹਣਾ ਮੋਟਾ ਹੋਵੇ, ਫਿਰ ਉਹਨੂੰ ਹੱਥ ਦੇ ਨਾਲ ਝਾੜ ਕੇ ਤੇ ਬਾਲਟੀ 'ਚ ਪਾ ਕੇ ਤੇ ਬਾਲਟੀ ਦੇ ਉੱਤੇ ਉਸੇ ਵੇਲੇ ਬੋਰੀ ਦੇ ਕੇ ਥੱਲੇ ਪੌੜੀ ਲਾ ਕੇ ਚੜ੍ਹੇ ਹੁੰਦੇ, ਥੱਲੇ ਉਤਰ ਜਾਈਦਾ ਤੇ ਉਹਨੂੰ ਡੱਬੇ ਦੇ ਵਿੱਚ ਪਲਟ ਕੇ ਤੇ ਉੱਤੇ ਬੋਰੀ ਦੇ ਦਈਦੀ ਆ। ਤੇ ਡੱਬੇ ਦੇ ਵਿੱਚ ਪਹਿਲਾਂ ਹੀ ਅਸੀਂ ਫਰੇਮ ਰੱਖੇ ਹੁੰਦੇ ਤਿੰਨ ਚਾਰ, ਕੁਝ ਬੱਚਿਆਂ ਵਾਲੇ, ਕੁਝ ਸ਼ਹਿਦ ਵਾਲੇ ਫਰੇਮ, ਤੇ ਉਹਨਾਂ ਨਾਲ ਮੱਖੀ ਜਿਹੜੀ ਆ ਚਿਪਕ ਜਾਂਦੀ ਤੇ ਆਪਣਾ ਕੰਮ ਸ਼ੁਰੂ ਕਰ ਦਿੰਦੀ ਆ। ਇਹ ਜਿਹੜੇ ਝੁੰਡ ਉੱਡੇ ਹੁੰਦੇ ਆ, ਇਹ ਦੁੱਗਣਾ ਕੰਮ ਕਰਦੇ ਦੂਸਰੀ ਮੱਖੀ ਨਾਲੋਂ।
ਰਾਣੀ ਮੱਖੀ ਦੀ ਗੱਲ ਕੀਤੀ ਹੈ ਤੁਸੀਂ, ਰਾਣੀ ਮੱਖੀ ਦਾ ਕਾਰਜ ਕੀ ਹੈ?
ਵੇਖੋ ਜੀ, ਰਾਣੀ ਮੱਖੀ ਆ ਜਿਹੜੀ, ਪਹਿਲਾਂ ਤੇ ਆਪਾਂ ਗੱਲ ਕਰਦੇ ਆ, ਇਹ 16 ਦਿਨਾਂ ਬਾਅਦ ਨਿਕਲਦੀ ਆ ਤੇ 26 ਦਿਨਾਂ ਬਾਅਦ ਇਹ ਆਂਡੇ ਦੇਣੇ ਸ਼ੁਰੂ ਕਰ ਦਿੰਦੀ ਆ। ਉੱਡਣ ਤੋਂ ਜਦੋਂ ਇਹ ਨਿਕਲਦੀ ਆ ਨਾ ਰਾਣੀ ਮੱਖੀ, ਪਹਿਲਾਂ ਇੱਕ ਡਾਲ ਉਡਾਰੀ ਮਾਰਦੀ ਆ, ਬਾਲ ਉਡਾਰੀ। ਤੇ ਉਦੋਂ ਇਹਦੇ ਨਾਲ ਨਖੱਟੂ ਬਾਹਰ ਬਹੁਤ ਜ਼ਿਆਦਾ ਇਹਦੀ ਸਮੈਲ ਆ ਜਾਂਦੀ ਆ, ਨਰ ਜਿਹੜੇ ਆ ਨਾ ਉੱਡ ਜਾਂਦੇ ਆ। ਤੇ ਦੂਸਰੀ ਜਦੋਂ ਉਡਾਰੀ ਮਾਰਦੀ ਆ, ਉਦੋਂ ਵੀ ਨਰ ਜਦੋਂ ਉੱਡਦੇ ਬਾਹਰ ਤੇ ਹਵਾ ਦੇ ਵਿੱਚ ਹੀ ਉਹਨਾਂ ਨਾਲ ਸੰਭੋਗ ਕਰਦੀ ਆ। ਉਸ ਤੋਂ ਬਾਅਦ ਇਹਨੂੰ ਵੇਟ ਕਹਿੰਦੇ, ਮਤਲਬ ਭਾਰੀ ਹੋ ਜਾਂਦੀ ਆ ਤੇ ਆਂਡੇ ਦੇਣੇ ਸ਼ੁਰੂ ਕਰ ਦਿੰਦੀ ਆ। ਤੇ ਇਹ ਫਿਰ ਉਸ ਤੋਂ ਬਾਅਦ ਡੱਬੇ ਚੋਂ ਬਾਹਰ ਨਹੀਂ ਜਾਂਦੀ। ਤੇ ਫੇਰ ਜਿਹੜੇ ਆ ਨਾ ਆਂਡੇ, ਜੇ ਤੇ ਬਾਹਰ ਮੱਖੀ ਆਪਣੇ ਪਹਿਲਾਂ ਡੱਬੇ 'ਚ ਬਹੁਤ ਜ਼ਿਆਦੀ ਹੋਵੇ, ਠੀਕ ਹੋਵੇ, ਤੇ ਬਾਹਰ ਫੁੱਲ ਫਲ ਵਧੀਆ ਹੋਣ, ਜਾਂ ਕਹਿ ਲਈਏ ਜਿਹੜਾ ਜਨਵਰੀ, ਫਰਵਰੀ, ਮਾਰਚ ਦਾ ਮਹੀਨਾ, ਉਹਨਾਂ ਦਿਨਾਂ 'ਚ 3500 ਤੱਕ ਆਂਡਾ ਦੇ ਦਿੰਦੀ ਹੈ ਮੱਖੀ। ਤੇ ਆਮ ਕਰਕੇ ਜਿਸ ਤਰ੍ਹਾਂ ਹੁਣ ਗਰਮੀ ਦੀ ਰੁੱਤ ਚੱਲਦੀ ਆ ਤੇ 1000 ਕੁ ਆਂਡਾ, ਮੁੜ ਕੇ ਘਟਾ ਜਾਂਦੀ ਆ, ਓਨੀ ਸੰਭਾਲ ਨਹੀਂ ਹੁੰਦੀ ਨਾ ਮੁੜ ਕੇ। ਤੇ ਇਹ ਤਾਂ ਕਰਕੇ ਜਿਹੜੀ ਆ ਨਾ ਇਹ ਮੱਖੀ ਦੀ ਉਮਰ 2.5 ਸਾਲ ਹੁੰਦੀ ਆ। ਤੇ ਜੇਕਰ ਰਾਣੀ ਮੱਖੀ ਡੱਬੇ ਦੇ ਵਿੱਚੋਂ ਮਰ ਜਾਵੇ ਤੇ ਇਹ ਤਾਜ਼ੇ ਆਂਡੇ ਤੋਂ ਮੁੜ ਰਾਣੀ ਤਿਆਰ ਕਰ ਲੈਂਦੀਆਂ, ਜੇ ਤਾਜ਼ੇ ਆਂਡੇ ਇੱਕ ਦਿਨ ਦੇ ਆਂਡੇ ਡੱਬੇ ਦੇ ਵਿੱਚ ਹੋਣ। ਤੇ ਜੇਕਰ ਤਾਜ਼ੇ ਆਂਡੇ ਨਾ ਹੋਣ, ਫੇਰ ਉਹ ਡੱਬਾ ਸਾਡਾ ਮਹੀਨੇ ਦੇ ਵਿੱਚ ਮਰ ਜਾਂਦਾ ਵਾ, ਮੁੜ ਕੇ ਰਾਣੀ ਮੱਖੀ ਤਿਆਰ ਨਹੀਂ ਹੁੰਦੀ। ਜਦੋਂ ਰਾਣੀ ਮੱਖੀ ਗਵਾਚਦੀ ਆ, ਗੁੰਮ ਹੁੰਦੀ, ਸ਼ਹਿਦ ਕੱਢਦਿਆਂ ਕਈ ਵਾਰ ਸਾਥੋਂ ਮਰ ਜਾਂਦੀ ਆ, ਉਦੋਂ ਫਿਰ ਉਹਦੀ ਨਾ 6 ਘੰਟੇ ਤੱਕ ਸਮੈਲ ਹੁੰਦੀ ਡੱਬੇ 'ਚ। 6 ਘੰਟੇ ਤੱਕ ਇਹਨਾਂ ਨੂੰ ਨਹੀਂ ਪਤਾ ਲੱਗਦਾ ਲੈ ਵੀ ਰਾਣੀ ਵਿੱਚ ਹੈਗੀ ਆ। 6 ਘੰਟਿਆਂ ਤੋਂ ਬਾਅਦ ਇਹਨਾਂ ਦੇ ਭਾਅ ਦੀ ਬਣ ਜਾਂਦੀ, ਭਾਂ ਭਾਂ ਦੀਆਂ ਆਵਾਜ਼ਾਂ ਆਉਂਦੀਆਂ, ਸਾਰਾ ਡੱਬਾ ਉਹਨੂੰ ਲੱਭਣ 'ਚ ਰੁੱਝ ਜਾਂਦਾ ਵਾ। ਜੇਕਰ ਉਹ ਫਿਰ ਨਹੀਂ ਮਿਲਦੀ ਤੇ ਉਦੋਂ ਇਹ ਫਿਰ ਸੈੱਲ ਤਾਜ਼ੇ ਆਂਡਿਆਂ ਤੋਂ ਬਣਾ ਕੇ ਤੇ ਨਵੇਂ ਜਿਹੜੇ ਆ ਨਾ ਰਾਣੀਆਂ ਦੋ ਤਿੰਨ ਤਿਆਰ ਕਰ ਲੈਂਦੀਆਂ। ਤੇ ਪਹਿਲੀ ਰਾਣੀ ਜਿਹੜੀ ਨਿਕਲਦੀ ਆ, ਉਹ ਦੂਜੀਆਂ ਰਾਣੀਆਂ ਦੇ ਜਿਹੜੇ ਆ ਕਿ ਨਹੀਂ ਉਹ ਸੈੱਲ ਉਹ ਦਾਗੀ ਕਰ ਦਿੰਦੀ ਆ, ਉਹਨਾਂ ਨੂੰ ਡੰਗ ਮਾਰ ਦਿੰਦੀ ਆ ਤੇ ਉਹ ਬੱਚੇ ਵਿੱਚੇ ਹੀ ਮਰ ਜਾਂਦੇ, ਜਿਵੇਂ ਕਿ ਨਹੀਂ ਕੱਚਾ ਬੱਚਾ ਹੁੰਦਾ ਵਾ। ਤੇ ਉਹ ਪਹਿਲੀ ਰਾਣੀ ਜਿਹੜੀ ਉਹ ਮਾਂ ਬਣ ਜਾਂਦੀ ਡੱਬੇ ਦੀ। ਜੇਕਰ ਮੱਖੀ ਬਹੁਤ ਜ਼ਿਆਦੀ ਹੋਵੇ ਤੇ ਫੇਰ ਕਈ ਵਾਰ ਦੋ ਰਾਣੀਆਂ ਤੇ ਇੱਕ ਰਾਣੀ ਅੱਧੀ ਮੱਖੀ ਉਡਾ ਕੇ ਵੀ ਲੈ ਜਾਂਦੀ। ਤੇ ਜਿਸ ਤਰ੍ਹਾਂ ਪਹਿਲਾਂ ਮੈਂ ਦੱਸਿਆ, ਉਹ ਲਾਗੇ ਝੁੰਡ ਲੱਗ ਜਾਂਦਾ।
ਇਹ ਮਤਲਬ ਕਿ ਮੱਖੀਆਂ ਆਪ ਬਣਾਉਂਦੀਆਂ ਨੇ ਕਿ ਜਾਂ ਜਿਹੜੇ ਬਾਕੀ ਆਂਡਿਆਂ ਦੇ ਵਿੱਚੋਂ ਜਿਹੜੇ ਮੱਖੀ ਨਿਕਲਦੀ ਹੈ, ਇਹ ਮੱਖੀ ਨੂੰ ਕੀ ਕਹਿੰਦੇ ਆ?
ਫਿਰ ਜਿਹੜੀ ਇਹ ਮਜ਼ਦੂਰ ਮੱਖੀ ਹੁੰਦੀ ਹੈ?
ਹਾਂ, ਇਹਨਾਂ ਨੂੰ ਕਾਮਾ ਮੱਖੀਆਂ ਅਸੀਂ ਤੇ ਬੋਲਦੇ ਆਂ, ਕਾਮਾ ਮੱਖੀਆਂ। ਜਿਹੜੇ ਨਰ ਹੁੰਦੇ ਆ, ਉਹ ਕੰਮ ਨਹੀਂ ਕੋਈ ਕਰਦੇ, ਬਾਹਰੋਂ ਸ਼ਹਿਦ ਨਹੀਂ ਲਿਆਉਂਦੇ। ਉਹਨਾਂ ਨੂੰ ਤਾਂਹੀਓ ਕਰਕੇ ਨਖੱਟੂ ਬੋਲਿਆ ਜਾਂਦਾ ਵਾ। ਫਾਰਮਰ ਨਖੱਟੂ ਬੋਲਦੇ ਆਪਦੀ ਭਾਸ਼ਾ 'ਚ।
ਉਹਨਾਂ ਦੀ ਪਛਾਣ?
ਉਹ ਬਹੁਤ ਮੋਟੇ ਹੁੰਦੇ ਆ, ਇਹਨਾਂ ਦਿਨਾਂ 'ਚ ਤਾਂ ਹੈ ਨਹੀਂ ਗੇ ਹੁਣ। ਤੇ ਉਹ ਵੀ ਜ਼ਿਆਦਾ ਜਨਵਰੀ, ਫਰਵਰੀ, ਮਾਰਚ 'ਚ ਹੀ ਬਹੁਤ ਜ਼ਿਆਦਾ ਹੁੰਦੇ ਵਾ, ਉਦੋਂ ਉਹਨਾਂ ਦੀ ਲੋੜ ਹੁੰਦੀ ਆ। ਤੇ ਤਾਂ ਕਰਕੇ ਜਿਹੜੇ ਆ ਨਾ ਨਖੱਟੂ ਆ, ਉਹ ਅੱਠਾਂ ਮੱਖੀਆਂ ਦਾ ਸ਼ਹਿਦ ਇਕੱਲਾ ਹੀ ਖਾਂਦਾ ਵਾ। ਤੇ ਜਿਹੜੀਆਂ ਮੱਖੀਆਂ ਵਾ, ਉਹਨੂੰ ਸ਼ਹਿਦ ਆ ਜਿਹੜਾ ਕਿ ਨਹੀਂ, ਜਦੋਂ ਦੇਖ ਲੈ ਵੀ ਕਿ ਉਹਦੀ ਲੋੜ ਨਹੀਂ ਰਹੀ, ਤੇ ਉਹਨੂੰ ਧੱਕ ਕੇ ਬੰਨੇ ਕਰ ਦਿੰਦੀਆਂ ਤੇ ਕਈ ਵਾਰ ਬਾਹਰ ਵੀ ਕੱਢ ਦਿੰਦੀਆਂ ਤੇ ਉਹ ਮੁੜ ਕੇ ਉਹਨਾਂ ਦੀ ਖੁਰਾਕ ਨਹੀਂ ਦਿੰਦੀਆਂ ਤੇ ਉਹ ਭੁੱਖੇ ਮਰ ਜਾਂਦੇ। ਤੇ ਜਿੰਨਾ ਚਿਰ ਲੋੜ ਓਨਾ ਚਿਰ ਹੀ ਉਹਨਾਂ ਨੂੰ ਰੱਖਦੀਆਂ, ਬਾਅਦ ਚ ਬਹੁਤ ਥੋੜ੍ਹੇ ਰੱਖਦੇ।
ਕਿਸਾਨ ਆਪ ਵੀ ਕੱਢ ਦਿੰਦੇ ਇਹਨਾਂ ਨਖੱਟੂਆਂ ਨੂੰ ਬਾਹਰ?
ਹਾਂਜੀ, ਹਾਂਜੀ, ਕੱਢ ਦਿੰਦੇ। ਹਾਂ। ਉਹ ਬਾਹਰ ਇੱਕ ਜਾਲੀ ਡੱਬੇ ਦੇ ਲਾ ਦਈਦੀ ਆ, ਸਾਰਾ ਡੱਬਾ ਬਾਹਰ ਝਾੜ ਕੇ ਵੀ। ਤੇ ਉਹ ਫਿਰ ਨਖੱਟੂ ਮੋਟੇ ਹੁੰਦੇ ਆ ਤੇ ਉਹ ਵਿੱਚ ਦੀ ਲੰਘ ਨਹੀਂ ਸਕਦੇ ਤੇ ਛੇਕ ਓਨਾ ਹੀ ਹੁੰਦਾ ਜਿਹਦੇ ਵਿੱਚ ਕੰਮ ਵਾਲੀ ਮੱਖੀ, ਕਾਮਾ ਮੱਖੀ ਆ ਜਾਵੇ। ਤੇ ਕਾਮਾ ਮੱਖੀਆਂ ਅੰਦਰ ਆ ਜਾਂਦੀਆਂ ਤੇ ਰਾਣੀ ਮੱਖੀ ਦਾ ਖਿਆਲ ਰੱਖਿਆ ਜਾਂਦਾ, ਉਹਨੂੰ ਫੜ ਕੇ ਪਾ ਲਈਦਾ ਵਾ। ਤੇ ਨਖੱਟੂ ਬਾਹਰ ਰਹਿ ਜਾਂਦੇ ਤੇ ਫਿਰ ਬਾਹਰ ਥੱਲੇ ਡੱਬੇ ਦੇ ਡਿੱਗ ਕੇ ਕੀੜੀਆਂ ਕੂੜੀਆਂ ਉਹਨੂੰ ਪੈ ਜਾਂਦੀਆਂ, ਮਰ ਜਾਂਦੇ।
ਇਹ ਵੀ ਵੇਖਣ ਚ ਆਇਆ ਏ ਕਿ ਕਈ ਵਾਰ ਰਾਣੀ ਮੱਖੀ ਨੂੰ ਉੱਡਣ ਤੋਂ ਰੋਕਣ ਦੇ ਲਈ ਉਹਦੇ ਪਰ ਕੱਟ ਦਿੱਤੇ ਜਾਂਦੇ ਨੇ।
ਹਾਂਜੀ, ਵਧੀਆ ਸਵਾਲ ਤੁਹਾਡਾ ਜੀ। ਰਾਣੀ ਮੱਖੀ ਆ ਜਿਹੜੀ ਨਾ, ਉਹਦੇ ਉੱਡਣ ਦਾ ਕਈ ਵਾਰ ਇਹ ਕਾਰਨ ਬਣ ਜਾਂਦਾ ਵਾ, ਜਿਵੇਂ ਡੱਬੇ ਆ ਧੁੱਪੇ ਪਿਆ ਵਾ ਜਾਂ ਡੱਬੇ ਨੂੰ ਜ਼ਿਆਦਾ ਠੰਡ ਆ ਗਈ ਆ ਜਾਂ ਕੀੜੀਆਂ ਚੜ੍ਹ ਗਈਆਂ ਵਾ, ਤੇ ਡੱਬਾ ਛੇਤੀ ਮੁੜ ਕੇ ਉਹ ਨਾ ਛੱਡ ਕੇ ਤੇ ਉੱਡ ਜਾਂਦਾ ਵਾ, ਰਾਣੀ ਜਿਹੜੀ ਆ ਨਾ ਨਿਕਲ ਜਾਂਦੀ ਮੱਖੀਆਂ ਲੈ ਕੇ। ਉਸ ਮੁਸੀਬਤ ਤੋਂ ਬਚਣ ਲਈ ਤੇ ਰਾਣੀ ਮੱਖੀ ਦੇ ਅੱਧੇ ਅੱਧੇ ਫਰ ਕੱਟ ਦਿੱਤੇ ਜਾਂਦੇ ਆ। ਤੇ ਕੱਟਣ ਦੇ ਨਾਲ ਕੋਈ ਆਂਡਿਆਂ ਦੀ ਗਿਣਤੀ 'ਚ ਕੋਈ ਫਰਕ ਨਹੀਂ ਪੈਂਦਾ, ਪੂਰੇ ਆਂਡੇ ਦਿੰਦੀ ਆ। ਤੇ ਡੱਬਾ ਬਚ ਜਾਂਦਾ ਵਾ। ਕਈ ਵਾਰ ਡੱਬਾ ਉੱਡ ਵੀ ਜਾਂਦਾ ਤੇ ਰਾਣੀ ਮੱਖੀ ਥੱਲੇ ਡਿੱਗ ਪੈਂਦੀ ਆ ਤੇ ਡੱਬਾ ਉੱਡਿਆ ਹੋਇਆ ਮੱਖੀ ਵਾਪਸ ਫਿਰ ਉਸੇ ਡੱਬੇ 'ਚ ਆ ਜਾਂਦੀ ਆ। ਤੇ ਉਹ ਅਸੀਂ ਜਦੋਂ ਗੇੜਾ ਮਾਰਦੇ ਆਂ ਤੇ ਰਾਣੀ ਚੁੱਕ ਕੇ ਜਿਹੜੀ ਫਰਾਂ ਕੱਟਿਆਂ ਵਾਲੀ ਵਿੱਚ ਪਾ ਦਈਦੀ ਆ ਤੇ ਡੱਬਾ ਸਾਡਾ ਬਚ ਜਾਂਦਾ। ਇਹ ਚੱਕਰ ਪੈ ਜਾਂਦਾ।
ਤੇ ਫਿਰ ਜਿਹੜੇ ਕੀੜੇ ਆ, ਕੀੜਿਆਂ ਦੀ ਗੱਲ ਕੀਤੀ ਹੈ ਤੁਸੀਂ, ਇਹ ਕੀੜੇ ਕਿੱਦਾਂ ਲੱਗਦੇ ਨੇ ਇਹਨਾਂ ਨੂੰ, ਮਤਲਬ ਕਿ ਉਹਨਾਂ ਦਾ ਕੀ ਨੁਕਸਾਨ ਹੈ ਫਿਰ?
ਵੇਖੋ ਜੀ, ਜਿਹੜੀ ਕੀੜੀ ਆ ਨਾ, ਇਹ ਇਹਦੇ ਪੜਾਵਿਆਂ ਰਾਹੀਂ, ਸਟੈਂਡਾਂ ਰਾਹੀਂ ਉੱਤੇ ਚੜ੍ਹ ਜਾਂਦੀ ਆ। ਤੇ ਜਦੋਂ ਉੱਤੇ ਚੜ੍ਹਦੀ ਆ ਤੇ ਇਹ ਫੇਰ ਵਿੱਚ ਜਿਹਦੇ ਖੁਰਾਕ ਆ ਜਿਹੜੀ ਨਾ ਸ਼ਹਿਦ, ਉਹਨੂੰ ਖਾਣਾ ਸ਼ੁਰੂ ਕਰ ਦਿੰਦੀ ਆ। ਇੱਕ ਸਾ ਦਿਨ ਦੇ ਬੱਚੇ ਆ, ਉਹ ਧੂ ਧੂ ਕੇ ਲੈ ਜਾਂਦੀ ਆ, ਬਾਹਰ ਲੈ ਜਾਂਦੀ ਆ, ਆਂਡੇ ਸਾਰੇ ਬਾਹਰ ਲੈ ਜਾਂਦੀ ਆ। ਬਹੁਤ ਜ਼ਿਆਦਾ ਨੁਕਸਾਨ ਕਰਦੀ। ਜੇਕਰ ਕੀੜੀ ਜ਼ਿਆਦਾ ਆ ਜਾਏ ਤੇ ਡੱਬਾ ਜਿਹੜਾ ਉੱਡਣ ਦੇ ਮਜਬੂਰ ਹੋ ਜਾਂਦਾ ਵਾ। ਕੀੜੀ ਤੋਂ ਬਚਾਅ ਲਈ ਅਸੀਂ ਆਹ ਵੇਖ ਨਾ ਥੱਲੇ ਆ ਜਿਹੜੇ ਕੱਪ ਜਿਹੇ ਪਾਣੀ ਵਾਲੇ, ਇਹ ਰੱਖੇ ਆ ਤੇ ਇਹਨਾਂ ਵਿੱਚ ਕਾਲਾ ਤੇਲ ਪਾ ਦਈਦਾ। ਕਾਲੇ ਤੇਲ ਦਾ ਫਾਇਦਾ, ਇੱਕ ਵਾਰ ਪਾਇਆ 2-3 ਮਹੀਨੇ ਕੱਢ ਜਾਂਦਾ ਵਾ। ਜੇਕਰ ਪਾਣੀ ਪਾਈਏ ਤੇ ਫਿਰ ਦੂਜੇ ਤੀਜੇ ਦਿਨ ਸਾਨੂੰ ਲਗਾਤਾਰ ਪਾਉਣਾ ਪੈਂਦਾ ਵਾ। ਤੇ ਕੀੜੀ ਆ ਤੋਂ ਬਚਾਉਣਾ ਡੱਬਾ ਬਹੁਤ ਹੀ ਜ਼ਰੂਰੀ ਆ। ਇਸ ਤੋਂ ਇਲਾਵਾ ਇਹਨੂੰ ਪੈਂਦਾ ਇੱਕ ਮੋਮੀ ਕੀੜਾ। ਮੋਮੀ ਕੀੜਾ ਉਦੋਂ ਪੈਂਦਾ, ਇੱਕ ਪਤੰਗਾ ਹੁੰਦਾ, ਅੰਦਰ ਵੜ ਜਾਂਦਾ ਜਦੋਂ ਮੱਖੀਆਂ ਦੀ ਗਿਣਤੀ ਘਟ ਜਾਂਦੀ ਆ। ਤੇ ਉਹ ਮੁੜ ਕੇ ਇੰਨੇ ਜ਼ਿਆਦਾ ਆਂਡੇ ਦਿੰਦਾ ਵਾ ਤੇ ਉਹ ਸਾਰਾ ਫਰੇਮ ਜਿਹੜਾ ਕਿ ਨਹੀਂ ਉਹ ਖਰਾਬ ਕਰ ਦਿੰਦਾ, ਖਾ ਜਾਂਦਾ, ਇੰਨੇ ਜ਼ਿਆਦਾ ਉਹਦੀ ਗਿਣਤੀ ਵੱਧ ਜਾਂਦੀ ਮੋਮੀ ਕੀੜੇ ਦੀ। ਉਹ ਸੁੰਡੇ ਜਿਹੇ ਹੁੰਦੇ ਆ ਐਡੇ ਐਡੇ। ਤੇ ਉਸ ਤੋਂ ਬਾਅਦ ਫਿਰ ਨਾ ਮੱਖੀ ਉੱਡਣ ਲਈ ਮਜਬੂਰ ਹੋ ਜਾਂਦੀ ਹੈ, ਜਾਂ ਜਦੋਂ ਸਾਰੇ ਫਰੇਮ ਖਰਾਬ ਕਰਦੇ ਤਾਂ ਮੱਖੀ ਮਰ ਜਾਂਦੀ ਹੈ। ਮੱਖੀ ਦਾ ਟਿਕਾਣਾ ਅੰਦਰ ਰਹਿ ਨਹੀਂ ਜਾਂਦਾ। ਉਹਦੇ ਤੋਂ ਬਚਾਅ ਲਈ ਅਸੀਂ ਏਦਾਂ ਕਰਦੇ ਆਂ, ਲੈ ਵੀ ਖਾਲੀ ਫਰੇਮ ਜਦੋਂ ਮੱਖੀ ਘਟਦੀ ਆ ਨਾ, ਖਾਲੀ ਫਰੇਮ ਕੱਢ ਕੇ ਤੇ ਅਸੀਂ ਉਹਨਾਂ ਨੂੰ ਸੰਭਾਲ ਲੈਂਦੇ ਹਾਂ ਤੇ ਉਹ ਅਗਲੇ ਸੀਜ਼ਨ 'ਚ ਕੰਮ ਆ ਜਾਂਦੇ ਖਾਲੀ ਫਰੇਮ ਜਿਹੜੇ। ਤੇ ਜਿੰਨੇ ਕੁ ਫਰੇਮਾਂ ਤੇ ਮੱਖੀ ਆ, ਉੱਥੇ ਫਿਰ ਇਹ ਆਪਦਾ ਬਚਾਅ ਕਰ ਲੈਂਦੀ ਆ, ਉਹਨੂੰ ਪਤੰਗੇ ਨੂੰ ਲਾਗੇ ਨਹੀਂ ਆਉਣ ਦਿੰਦੀ। ਜੇਕਰ ਮੱਖੀ ਜ਼ਿਆਦਾ ਘਟ ਜਾਵੇ, ਚਾਰ ਫਰੇਮ ਤੇ ਰਹਿ ਜਾਏ, ਫਿਰ ਅਸੀਂ ਨਿੱਕੇ ਡੱਬਿਆਂ 'ਚ ਪਾ ਦਿੰਦੇ ਹਾਂ। ਨਿੱਕੇ ਡੱਬਿਆਂ 'ਚ ਪਾਉਣ ਦੇ ਨਾਲ ਉਹ ਪਤੰਗੇ ਦਾ ਬਚਾਅ ਹੋ ਜਾਂਦਾ। ਉਹਦਾ ਗੇਟ ਵੀ ਛੋਟਾ ਹੁੰਦਾ ਤੇ ਫਿਰ ਮੱਖੀ ਕਵਰ ਕਰ ਲੈਂਦੀ, ਉਹਨੂੰ ਲਾਗੇ ਨਹੀਂ ਆਉਣ ਦਿੰਦੀ। ਪਤੰਗੇ ਤੋਂ ਬਚਾਉਣਾ ਬਹੁਤ ਜ਼ਰੂਰੀ ਆ। ਤੇ ਬਾਕੀ ਇਹਨਾਂ ਨੂੰ ਇੱਕ ਹੋਰ ਵਿੱਚ ਕੁਝ ਬਿਮਾਰੀਆਂ ਮਾਈਟ ਮੂਟ ਲੱਗਦੀਆਂ ਵਾ, ਉਹਨਾਂ ਦੇ ਉੱਤੋਂ ਤੇ ਚਲੋ ਅਸੀਂ ਦਵਾਈ ਪਾਉਂਦੇ ਆ। ਆਹ ਜਿਹੜੀ ਕੰਗਰੋੜ ਤੇ ਮਲਣ ਵਾਲੀ ਚਿੱਚੜਾਂ ਵਾਲੀ ਦਵਾਈ ਹੁੰਦੀ, ਉਹ ਦੋ ਦੋ ਬੂੰਦਾਂ ਡੱਬੇ ਦੇ ਵਿੱਚ ਪਾ ਦਿੰਦੇ ਆ ਤੇ ਉਹ ਮਾਈਟ ਦਾ ਬਚਾਅ ਹੋ ਜਾਂਦਾ ਵਾ। ਤੇ ਇਸ ਤਰ੍ਹਾਂ ਕਰਕੇ ਇੱਕ ਅਸੀਂ ਆਪਣਾ ਸਲਫਰ ਪਾਉਂਦੇ ਆ ਇਹਨਾਂ ਨੂੰ। ਜਿਹੜੀ ਸਲਫਰ ਆ ਨਾ, ਉਹ ਸਾਲ 'ਚ ਦੋ ਤਿੰਨ ਵਾਰ ਪਾਈ ਦੀ, ਉਹਦੇ ਨਾਲ ਵੀ ਜਿਹੜੇ ਨਾ ਮਾਈਟ ਵਰਗੇ ਬਰੀਕ ਕੀੜੇ ਆ, ਉਹਨਾਂ ਨੂੰ ਨੁਕਸਾਨ ਨਹੀਂ ਕਰਦੇ, ਬਚਾ ਲੈਂਦਾ ਵਾ।
ਤੇ ਇਹ ਜਿਹੜੀ ਸਰਦੀਆਂ ਤੇ ਗਰਮੀਆਂ, ਇਹਨਾਂ ਦੇ ਵਿੱਚ ਸਾਂਭ ਸੰਭਾਲ ਲਈ ਵੱਖਰਾ ਧਿਆਨ ਕੀ ਰੱਖਣਾ ਪੈਂਦਾ ਇਹਨਾਂ ਦਾ?
ਵੇਖੋ ਜੀ, ਜਿਹੜੀਆਂ ਗਰਮੀਆਂ ਉਹਨਾਂ ਦੇ ਵਿੱਚ ਤੇ ਛਾਵੇਂ ਡੱਬੇ ਬਹੁਤ ਜ਼ਰੂਰੀ ਆ, ਛਾਵੇਂ ਰੱਖਣੇ ਪੈਂਦੇ ਆ ਇਹ ਸਾਉਣ ਭਾਦੋਂ ਤੱਕ। ਤੇ ਉਹ ਜਿਹੜਾ ਵਾ ਮਤਲਬ ਜੇ ਡੱਬਾ ਧੁੱਪੇ ਰਿਹਾ ਤੇ ਇਹ ਇੰਨੀ ਗਰਮੀ ਜਿਵੇਂ ਹੁਣ ਪੈ ਰਹੀ ਆ, ਸਾਡਾ ਜਿਹੜਾ ਵਿੱਚ ਇਹਨਾਂ ਦਾ ਮੋਮ ਦਾ ਫਰੇਮ ਪਿਘਲ ਜਾਣਾ ਤੇ ਜਦੋਂ ਪਿਘਲ ਕੇ ਥੱਲੇ ਉਹ ਵਗ ਗਿਆ ਤੇ ਉਹ ਸਾਰਾ ਡੱਬਾ ਹੀ ਖਰਾਬ ਹੋ ਜਾਣਾ। ਮੱਖੀਆਂ ਕੁਝ ਉਹਦੇ ਨਾਲ ਲੱਗ ਕੇ ਮਰ ਜਾਣੀਆਂ ਤੇ ਬਾਕੀ ਗਰਮੀ ਨਾਲ ਵੀ ਮਰ ਜਾਂਦੀਆਂ।
ਇਹਦਾ ਫਰੇਮ ਜਿਹੜਾ ਆ, ਇਹ ਮੱਖੀ ਆਪ ਤਿਆਰ ਕਰਦੀ ਹੈ ਕਿ ਜਾਂ ਫਿਰ?
ਆਪਾਂ ਪਹਿਲੀ ਗੱਲ ਪੂਰੀ ਕਰ ਲਈਏ, ਸਿਆਲ ਦੇ ਵਿੱਚ ਵੀ ਇਹਨਾਂ ਨੂੰ ਧੁੱਪੇ ਰੱਖਣਾ ਪੈਂਦਾ। ਜ਼ਿਆਦਾ ਠੰਡ ਜਿਹੜੀ ਆ ਨਾ, ਉਹਦੇ ਨਾਲ ਇਹਨਾਂ ਦਾ ਟੈਂਪਰੇਚਰ ਨਹੀਂ ਬਣਦਾ। ਤੇ ਸਿਆਲ ਦੇ ਵਿੱਚ ਅਸੀਂ ਇਹਨਾਂ ਨੂੰ ਮਤਲਬ ਬਚਾਉਣ ਦੇ ਲਈ ਕਈ ਵਾਰ ਉੱਤੇ ਦੋਹਰਾ ਦੋਹਰਾ ਆਪਣਾ ਖੱਦਰ ਦੀ ਬੋਰੀ ਪਾਈ ਦੀ ਆ ਤੇ ਗੇਟ ਵੀ ਕਈ ਵਾਰ ਛੋਟਾ ਕਰ ਦਈਦਾ ਤੇ ਕਈ ਵਾਰ ਇਸ ਤਰ੍ਹਾਂ ਕਰੀਦਾ ਵਾ, ਨਿੱਕੇ ਡੱਬਿਆਂ 'ਚ ਪਾ ਦਈਦਾ ਜੇ ਮੱਖੀ ਦੀ ਗਿਣਤੀ ਘੱਟ ਹੋਵੇ ਤੇ। ਤੇ ਜਾਂ ਫਿਰ ਅਸੀਂ ਉੱਤੇ ਨਾ ਇਹਨਾਂ ਦੇ ਇੱਕ ਕਵਰ ਪਰਾਲੀ ਦਾ, ਜਿਹਨੂੰ ਕਹਿੰਦੇ ਆ ਪਰਾਲੀ ਦਾ ਉੱਤੇ ਕਵਰ ਕਰ ਦਿੰਦੇ ਆ ਤੇ ਤਾਂ ਜੋ ਠੰਡ ਨਾ ਲੱਗੇ। ਤੇ ਉਹ ਤੁਸਾਂ ਜਿਹੜਾ ਦੂਸਰਾ ਸਵਾਲ ਕੀਤਾ ਸੀ ਕਿ
ਫਰੇਮ ਦਾ ਕੀਤਾ ਸੀ ਕਿ ਫਰੇਮ ਤੇ ਇਹ ਬਣੇ ਬਣਾਤੇ ਹੁੰਦੇ ਨੇ ਜਾਂ ਮੱਖੀਆਂ ਆਪ ਤਿਆਰ ਕਰਦੀਆਂ ਨੇ?
ਵੇਖੋ ਜੀ, ਜਿਹੜਾ ਤਾਰਾਂ ਵਾਲਾ ਫਰੇਮ ਆ ਕਿ ਨਹੀਂ, ਇਹ ਇਸ ਵੇਲੇ 30 ਕੁ ਰੁਪਈਏ ਦਾ ਆ ਜਾਂਦਾ ਲਗਭਗ। ਤੇ ਉਹ ਫਰੇਮ ਤੇ ਆਪਾਂ ਲਿਆਉਂਦੇ ਆ ਬਣੇ ਬਣਾਏ, ਤੇ ਉਹਦੇ ਵਿੱਚ ਨਾ ਸਾਨੂੰ ਇੱਕ ਸ਼ੀਟ ਅੱਜ ਕੱਲ੍ਹ ਮਿਲਦੀ, 30 ਕੁ ਰੁਪਈਏ ਦੀ ਹੁੰਦੀ ਆ।
ਜਿਹੜੀ ਹਾਂਜੀ, ਹਾਂਜੀ।
ਉਹ ਸ਼ੀਟ ਅਸੀਂ ਵਿੱਚ ਉਹ ਫਸਾ ਦਿੰਦੇ ਹਾਂ, ਦੋ ਤਾਰਾਂ ਉੱਧਰ ਕਰਕੇ, ਦੋ ਉੱਧਰ ਕਰਕੇ। ਉਹ ਜਦੋਂ ਸ਼ੀਟ ਵਿੱਚ ਪੈ ਗਈ ਨਾ, ਫੇਰ ਉਹ ਜਿਹੜਾ ਵਿੱਚ ਝਰੀ ਵੱਜੀ ਹੁੰਦੀ ਥੱਲੇ, ਝਰੀ ਦੇ ਵਿੱਚ ਉਹ ਨਾ 2-2 ਸੈਂਟੀਮੀਟਰ ਜਿਹੜਾ ਵਾ ਸ਼ੀਟ ਜਿਹੜੀ ਮੋਮ ਦੀ ਸਾਨੂੰ ਮਿਲਦੀ ਆ ਨਾ, ਉਹ ਥੱਲੇ ਉਹਨੂੰ ਝਰੀ 'ਚ ਫਿੱਟ ਕਰ ਦਈਦਾ। ਫੇਰ ਉੱਤੇ ਅਸੀਂ ਮੋਮ ਪਿਘਲਾ ਕੇ ਤੇ ਉਹ ਦੋਨੇ ਬੰਨੀ ਪਾ ਦਿੰਦੇ ਆ ਤੇ ਉਹ ਜਿਹੜੀ ਸ਼ੀਟ ਜੁੜ ਜਾਂਦੀ ਆ। ਜਦੋਂ ਅਸੀਂ ਇਹ ਡੱਬੇ ਦੇ ਵਿੱਚ ਦਿੰਦੇ ਆ ਨਾ, ਜੇਕਰ ਉਹ ਤੇ ਸੀਜ਼ਨ ਪੂਰਾ ਚੱਲਦਾ, ਜਿਸ ਤਰ੍ਹਾਂ ਮੈਂ ਦੱਸਿਆ ਨਾ ਮਾਰਚ ਦਾ ਮਹੀਨਾ, ਫਰਵਰੀ ਦਾ, ਤੇ ਉਦੋਂ ਤੇ ਫਿਰ ਅਗਲੇ ਦਿਨ ਨੂੰ ਉਹ ਸ਼ੀਟ ਤਿਆਰ ਰੱਖਣੇ ਉੱਤੇ ਆਪ ਬਣਾਉਂਦੀਆਂ ਵਾ। ਬੱਚਿਆਂ ਲਈ ਜਿਹੜੇ ਰੱਖਣੇ ਸ਼ਹਿਦ ਲਈ, ਉਹ ਆਪ ਬਣਾਉਂਦੀਆਂ, ਫਿਰ ਬਣਾ ਦਿੰਦੀਆਂ, ਅਗਲੇ ਤੀਜੇ ਦਿਨ ਤੱਕ ਉਹਨੂੰ ਕਵਰ ਕਰ ਦਿੰਦੀਆਂ। ਉਦੋਂ ਸਾਨੂੰ ਬੜਾ ਧਿਆਨ ਰੱਖਣਾ ਪੈਂਦਾ। ਜੇਕਰ ਮੱਖੀ ਅੱਗੇ ਬੋਰੀ ਨਾਲ ਲੱਗਦੀ ਆ ਤੇ ਉਹ ਸ਼ੀਟਾਂ ਅਸੀਂ ਲਗਾਤਾਰ ਦਿੰਦੇ ਰਹਿੰਦੇ ਆ। ਹਰ ਚੌਥੇ ਦਿਨ ਡੱਬਾ ਵੇਖਣਾ ਪੈਂਦਾ ਤੇ ਸ਼ੀਟਾਂ ਦੇਈ ਜਾਈਦੀਆਂ। ਇਸੇ ਤਰ੍ਹਾਂ ਮੱਖੀ ਦਾ ਵਾਧਾ ਹੁੰਦਾ ਵਾ। ਜੇਕਰ ਉਹ ਸ਼ੀਟ ਨਾ ਵੀ ਦੇਈਏ ਤੇ ਤਾਰਾਂ ਵਾਲਾ ਫਰੇਮ ਕੱਲਾ ਰੱਖ ਦਈਏ, ਫੇਰ ਵੀ ਇਹ ਆਪੇ ਬਣਾ ਲੈਂਦੀਆਂ ਸਾਰਾ ਜੋ ਜੁਗਾੜ, ਜਿੰਨੇ ਮੋਮ ਵਾਲੇ ਆ ਨਾ ਸ਼ੀਟ, ਉਹ ਆਪੇ ਬਣਾ ਲੈਂਦੀਆਂ। ਪਰ ਉਹਦੇ 'ਚ ਇਹਨਾਂ ਦਾ ਜੋ ਬਹੁਤ ਜ਼ਿਆਦਾ ਜ਼ੋਰ ਲੱਗ ਜਾਂਦਾ, 8 ਕਿੱਲੋ ਸ਼ਹਿਦ ਜਿਹੜਾ ਕਿ ਨਹੀਂ ਉਹਦੇ 'ਚ ਘਾਟਾ ਸਾਨੂੰ ਪੈਂਦਾ ਵਾ। ਇਹਨਾਂ ਦੀ ਇੰਨੀ ਐਲਰਜੀ ਲੱਗ ਜਾਂਦੀ ਆ, ਜੇਕਰ ਅਸੀਂ ਸ਼ੀਟ ਦੇ ਦਿੰਦੇ ਆ ਤਾਂ ਸਾਨੂੰ 8 ਕਿੱਲੋ ਸ਼ਹਿਦ ਦਾ ਫਾਇਦਾ ਹੋ ਜਾਂਦਾ।
ਤੇ ਨਹੀਂ ਤੇ ਉਹਨਾਂ ਦੀ ਤਾਕਤ ਉੱਧਰ ਹੀ ਲੱਗ ਜਾਂਦੀ, ਫਿਰ ਬਾਹਰੋਂ ਫੁੱਲਾਂ ਤੇ ਜਾਣਾ ਇਹਨਾਂ ਦਾ ਕੰਮ ਬੰਦ ਹੋ ਜਾਂਦਾ ਤੇ ਬਣਾ ਲੈਂਦੀਆਂ ਆਪੇ ਤਾਰਾਂ ਤੇ ਵੀ। ਤੇ ਉਹ ਥੋੜ੍ਹਾ ਜਿਹਾ ਫਰੇਮ ਉਗੜ ਦੁਗੜਾ ਬਣ ਜਾਂਦਾ ਵਾ, ਉਹ 'ਚ ਨਾ ਜ਼ਿਆਦਾ ਨਖੱਟੂ ਪੈਦਾ ਹੁੰਦੇ ਆ, ਜਿਹਨੂੰ ਕਹਿੰਦੇ ਆ ਨਾਰੀ। ਤੇ ਤਾਂ ਕਰਕੇ ਫਿਰ ਅਸੀਂ ਸ਼ੀਟਾਂ ਹੀ ਦਿੰਦੇ ਹਾਂ।
ਹਾਂ। ਅੱਛਾ। ਜੇਕਰ ਜਿਹੜਾ ਇੱਕ ਡੱਬਾ ਆ, ਹਾਂਜੀ, ਇੱਕ ਡੱਬੇ ਦੇ ਵਿੱਚ ਕਿੰਨੀਆਂ ਮੱਖੀਆਂ ਹੁੰਦੀਆਂ ਨੇ ਔਰ ਇਹ ਕਿੰਨਾ ਸ਼ਹਿਦ ਪ੍ਰੋਡਿਊਸ ਕਰਦੀਆਂ ਨੇ?
ਇਹ ਗਿਣਤੀਆਂ ਤੇ ਅਸੀਂ ਨਾ, ਮੈਨੂੰ ਵੈਸੇ ਲਿਖੀ ਆ ਕਿਤਾਬ 'ਚ, ਮੈਨੂੰ ਪੂਰਾ ਯਾਦ ਨਹੀਂ ਇਸ ਵੇਲੇ। ਤੇ ਜਿਹੜੇ ਆ ਨਾ 10 ਫਰੇਮ ਵਾਲਾ ਡੱਬਾ, ਜਿਵੇਂ ਫਰੇਮ ਆ ਆਪਾਂ ਤੁਹਾਨੂੰ ਅੱਗੇ ਵਿਖਾਇਆ ਵਾ, ਹਾਂਜੀ। ਇਹ ਚੰਗੀ ਰੁੱਤ ਦੇ ਵਿੱਚ ਪੂਰਾ ਦੋਹਾਂ ਬੰਨਿਓਂ ਮੱਖੀਆਂ ਨਾਲ ਭਰਿਆ ਹੁੰਦਾ ਵਾ। ਤੇ ਇਹ ਜਿਹੜਾ 10 ਫਰੇਮ ਤੇ ਮੱਖੀਆਂ ਦਾ 10 ਫਰੇਮ ਵਾਲਾ ਨਾ ਡੱਬਾ, ਉਹਨੂੰ ਅਸੀਂ ਗਿਣ ਦਿੰਦੇ ਆ, ਪੂਰਾ ਫੁੱਲ ਡੱਬਾ ਗਿਣਿਆ ਜਾਂਦਾ ਵਾ। ਤੇ ਉਹ ਡੱਬਾ ਜਿਹੜਾ ਵਾ ਸਾਨੂੰ ਸਾਲ ਦਾ ਵਿੱਚ ਜੇਕਰ ਅਸੀਂ ਇਹਨੂੰ ਨਾ ਰੱਖਦੇ ਆਂ ਆਪਾਂ ਫੁੱਲਾਂ ਦੇ ਨੇੜੇ, ਜਿਸ ਤਰ੍ਹਾਂ ਅੱਜ ਕੱਲ੍ਹ ਰਾਜਸਥਾਨ ਸਰ੍ਹੋਂ ਤੇ ਲੈ ਜਾਂਦੇ 2 ਮਹੀਨੇ, ਮੁੜ ਕੇ ਬੇਰੀ ਤੇ ਲੈ ਜਾਂਦੇ, ਬਾਜਰੇ ਤੇ ਲੈ ਜਾਂਦੇ ਆ ਫਾਰਮਰ। ਇਸ ਤਰ੍ਹਾਂ ਕਰਨ ਦੇ ਨਾਲ ਸਾਨੂੰ 50 ਕਿੱਲੋ ਜਿਹੜਾ ਸ਼ਹਿਦ ਸਾਲ ਦਾ ਦੇ ਜਾਂਦਾ ਵਾ। ਜਿਸ ਤਰ੍ਹਾਂ ਸਾਡੇ ਡੱਬੇ ਇੱਥੇ ਪਏ ਆ, ਇਹ ਤੇ ਸਾਨੂੰ ਮਤਲਬ 10 ਤੋਂ ਲੈ ਕੇ 15 ਕਿੱਲੋ ਸ਼ਹਿਦ ਹੀ ਦਿੰਦੇ ਆ। ਅਸੀਂ ਤਾਂ ਡੱਬੇ ਥੋੜ੍ਹੇ ਹੋਰ ਕੰਮ ਕਰਕੇ, ਮੁਰਗੀ ਖਾਨੇ ਦਾ ਕੰਮ ਕਰਕੇ ਬਾਹਰ ਲਿਜਾ ਨਹੀਂ ਸਕਦੇ। ਤੇ ਥੋੜ੍ਹੇ ਡੱਬਿਆਂ ਦਾ ਬਾਹਰ ਖਰਚਾ ਵੀ ਜ਼ਿਆਦਾ ਗੱਡੀਆਂ ਦਾ ਚੜ੍ਹ ਜਾਂਦਾ। ਤੇ ਇਹ 10 ਤੋਂ 15 ਕਿੱਲੋ ਹੀ ਦਿੰਦੇ ਆ। ਹਾਂਜੀ।
ਔਰ ਇਹ ਜਿਹੜਾ ਇਹਦਾ ਮੰਡੀਕਰਨ ਹੈ, ਮੰਡੀਕਰਨ ਕਿਵੇਂ ਹੁੰਦਾ ਇਹਦਾ?
ਹਾਂਜੀ।
ਕਿਉਂਕਿ ਜੇਕਰ ਤੁਸੀਂ ਚੀਜ਼ ਪ੍ਰੋਡਿਊਸ ਕਰ ਰਹੇ ਹੋ, ਬਣਾ ਰਹੇ ਹੋ, ਸ਼ਹਿਦ ਬਣ ਰਿਹਾ ਹੈ, ਫਿਰ ਇਹਨੂੰ ਵੇਚਣ ਦਾ ਵੀ ਤਾਂ ਕੋਈ ਪ੍ਰਬੰਧ ਹੋਣਾ ਚਾਹੀਦਾ ਹੈ ਨਾ।
ਵੇਖੋ ਜੀ, ਜਿਹੜਾ ਸ਼ਹਿਦ ਆ, ਜਦੋਂ ਨਾ ਇਹ ਸਾਡਾ ਨਿਕਲਦਾ ਵਾ, ਅਸੀਂ ਆਪਦੀਆਂ ਬਾਲਟੀਆਂ ਅੱਜ ਕੱਲ੍ਹ ਆਉਂਦੀਆਂ, ਉਹਨਾਂ 'ਚ 25 ਕਿੱਲੋ ਪੈਂਦਾ ਵਾ, ਉਹ ਭਰ ਕੇ ਰੱਖ ਲੈਂਦੇ ਆ। ਤੇ ਜਦੋਂ ਸਾਡਾ ਦੇਖਿਆ ਨਾ ਸੀਜ਼ਨ 'ਚ ਵੀ ਸ਼ਹਿਦ ਸਾਰਾ ਅਸੀਂ ਕੱਢ ਲਿਆ ਵਾ, ਉਦੋਂ ਕੰਪਨੀਆਂ ਦੇ ਸਾਡੇ ਤੋਂ ਨੰਬਰ ਹੁੰਦੇ ਆ, ਉਹਨਾਂ ਨੂੰ ਫੋਨ ਕਰ ਦਈਦਾ ਵਾ। ਜੇ ਤੇ ਉਹਨਾਂ ਦੀ ਪਰਚੇਜ ਪੈਂਦੀ ਹੋਵੇ ਤੇ ਉਹਨਾਂ ਟਰੈਕਟਰ ਗਾੜੀ ਭਰਿਆ ਹੋਵੇ, ਫਿਰ ਉਹ ਧੜਾ ਧੜਾ ਆ ਕੇ ਤੇ ਖਰੀਦਣਾ ਸ਼ੁਰੂ ਕਰ ਦਿੰਦੀਆਂ ਵਾ। ਉਸ ਟਾਈਮ ਤੇ ਵੇਖਿਆ ਜਾਂਦਾ ਕਿਹੜੀ ਕੰਪਨੀ ਸਾਨੂੰ ਠੀਕ ਵਧੀਆ ਰੇਟ ਦੇ ਰਹੀ ਹੈ, ਉਸ ਕੰਪਨੀ ਨੂੰ ਘਰੋਂ ਆ ਕੇ ਲੈ ਜਾਂਦੇ ਆ। ਪਰ ਘਰੋਂ ਤਾਂ ਖੜਦੇ ਜੇ ਸਾਡੇ ਕੋਲ 100 ਤੋਂ ਲੈ ਕੇ 150 ਬਾਲਟੀ ਹੋਵੇ। ਜੇਕਰ 10-20 ਬਾਲਟੀਆਂ, ਫੇਰ ਸਾਨੂੰ ਜਿਹੜਾ ਨੇੜੇ ਦਾ ਕੋਈ ਫਾਰਮਰ ਆ ਨਾ, ਉਹੋ ਹੀ ਸਾਡਾ ਲੈ ਲੈਂਦਾ 2 ਰੁਪਏ ਘਟਾ ਕੇ, ਤੇ ਉਹ ਆਪੇ ਵੇਚ ਲੈਂਦਾ, ਉਹ ਤੋਂ ਅਸੀਂ ਪੈਸੇ ਲੈ ਆਉਂਦੇ ਹਾਂ। ਪਰ ਜਿੰਨਾ ਕੁ ਸਾਡੇ ਕੋਲ ਸ਼ਹਿਦ ਹੁੰਦਾ ਨਾ, ਇਹ ਸਾਡਾ ਘਰੋਂ ਹੀ ਵਿਕ ਜਾਂਦਾ ਇਸ ਵੇਲੇ, ਡੱਬੇ ਸਾਡੇ ਤੋਂ ਥੋੜ੍ਹੇ ਕਰਕੇ।
ਕਿੰਨੇ ਕਿੰਨੇ ਕਿੱਲੋ, ਮਤਲਬ ਕਿ 1 ਕਿੱਲੋ ਦੇ ਕਿੰਨੇ ਪੈਸੇ ਜਿਹੜੇ ਆ ਲਏ?
ਉਹਨਾਂ ਦਾ ਰੇਟ ਜਿਹੜਾ ਨਾ ਜ਼ਿਆਦਾ ਜੰਮਿਆ ਸ਼ਹਿਦ ਆ ਨਾ, ਇੱਥੇ ਮੈਂ ਨਾਲ ਤੁਹਾਨੂੰ ਕਲੀਅਰ ਕਰਦਾ, ਸਾਡੇ ਸਮਾਜ ਦੇ ਵਿੱਚ, ਇੱਥੇ ਪਿੰਡਾਂ 'ਚ ਜਾਂ ਸਾਡੇ ਦੇਸ਼ ਪੰਜਾਬ 'ਚ ਨਾ, ਜਿਹੜਾ ਜੰਮਿਆ ਸ਼ਹਿਦ ਉਹਨੂੰ ਨਕਲੀ ਸ਼ਹਿਦ ਗਿਣਿਆ ਜਾਂਦਾ ਵਾ, ਲੋਕ ਖਾਂਦੇ ਨਹੀਂ ਗੇ। ਤੇ ਜਿਹੜਾ ਜੰਮਿਆ ਸ਼ਹਿਦ ਆ ਨਿਕਲਦਾ 80% ਇਹੋ ਹੀ ਆ ਕੁੱਲ ਪੈਦਾਵਾਰ ਦੇ ਵਿੱਚੋਂ ਨਾ, 80% ਇਹਦੀ ਪੈਦਾਵਾਰ ਹੁੰਦੀ ਆ। ਜਿਹੜਾ ਜੰਮਿਆ ਸ਼ਹਿਦ ਸਰ੍ਹੋਂ ਤੋਰੀਏ ਦੇ ਫੁੱਲਾਂ ਤੋਂ ਜੰਮਿਆ ਪੈਦਾ ਹੁੰਦਾ ਵਾ। ਇਹ ਸਾਰਾ ਸ਼ਹਿਦ ਆ ਜਿਹੜਾ ਕਿ ਨਹੀਂ, ਇਹ ਬਾਹਰ ਹੀ ਜਾਂਦਾ ਵਾ। ਤੇ ਇਹਦਾ ਰੇਟ ਵਾਧਾ ਘਟਦਾ ਰਹਿੰਦਾ ਵਾ। ਐਰਕੀ ਜਿਵੇਂ ਪਿਛਲੇ ਸਾਲ 150 ਨੂੰ ਵਿਕ ਗਿਆ ਸੀ ਇਕੱਠਾ ਥੋਕ 'ਚ ਹੀ।
ਤੇ ਉਹ ਗੱਡੀਆਂ ਭਰ ਕੇ ਲੈ ਜਾਂਦੇ ਆ। ਕਈ ਵਾਰ ਜਾਂ ਪਰਚੇਜ ਨਹੀਂ ਪੈਂਦੀ ਜਾਂ ਰੇਟ ਜ਼ਿਆਦਾ ਮੰਦਾ ਆ ਜੇ, ਤੇ ਫੇਰ ਜਿਹੜੇ ਵੱਡੇ ਫਾਰਮਰ ਆ, ਇਹਨੂੰ ਕੋਲਡ ਸਟੋਰ ਦੇ ਵਿੱਚ ਜਮ੍ਹਾਂ ਕਰ ਦਿੰਦੇ ਬਾਲਟੀਆਂ। ਤੇ ਜਦੋਂ ਤੇ ਇਹਦਾ ਰੇਟ ਜਾਂ ਪਰਚੇਜ ਸ਼ੁਰੂ ਹੋ ਗਈ ਆ, ਉਦੋਂ ਵੇਚ ਦਿੰਦੇ ਜਾਂ ਅਗਲੇ ਸਾਲ ਇਕੱਠਾ ਵੇਚ ਦਿੰਦੇ।
ਇਹ ਕਿੰਨਾ ਚਿਰ ਤੱਕ ਸਾਂਭ ਕੇ ਰੱਖਿਆ ਜਾ ਸਕਦਾ?
ਜਿਹੜਾ ਜੰਮਿਆ ਸ਼ਹਿਦ ਆ ਨਾ, ਇਹ ਰੱਖਣਾ ਬੜਾ ਮੁਸ਼ਕਲ ਆ। ਇਹ ਗਰਮੀ ਜਿਸ ਤਰ੍ਹਾਂ ਹੁਣ ਪੈ ਰਹੀ, ਉਬਾਲਾ ਮਾਰ ਜਾਂਦਾ ਵਾ। ਤੇ ਜਿਹੜਾ ਸ਼ਹਿਦ ਦੂਸਰਾ ਹੁੰਦਾ ਨਾ, ਨਹੀਂ ਜੰਮਦਾ, ਉਹ ਅਸੀਂ ਰੱਖ ਸਕਦੇ ਆਂ, ਉਹਨੂੰ ਗਰਮੀ ਦੀ ਕੋਈ ਪਰਵਾਹ ਨਹੀਂ ਹੁੰਦੀ। ਤੇ ਇਹ ਸ਼ਹਿਦ ਜਾਂ ਤਾਂ ਜਿਵੇਂ ਏਸੀ ਵਾਲੇ ਕਮਰੇ 'ਚ ਰੱਖਿਆ ਜਾਂਦਾ ਵਾ, ਤੇ ਜਾਂ ਫਿਰ ਇਹਨੂੰ ਵੇਚਣਾ ਹੀ ਪੈਂਦਾ ਵਾ, ਨਹੀਂ ਤੇ ਉਬਾਲਾ ਮਾਰ ਕੇ ਇਹਦਾ ਸਵਾਦ ਜਿਹੜਾ ਕਿ ਨਹੀਂ ਖੱਟਾ ਹੋ ਜਾਂਦਾ ਵਾ, ਖਰਾਬ ਹੋ ਜਾਂਦਾ ਸ਼ਹਿਦ। ਤੇ ਦੂਜਾ ਸ਼ਹਿਦ ਜਿਹੜਾ ਵਾ, ਉਹ ਭਾਵੇਂ 5 ਸਾਲ ਤੱਕ ਅਸੀਂ ਰੱਖ ਲਈਏ, ਖਰਾਬ ਨਹੀਂ ਹੁੰਦਾ।
ਫਿਰ ਨਕਲੀ ਤੇ ਅਸਲੀ ਦੀ ਪਰਖ ਕਿਵੇਂ ਕੀਤੀ ਜਾ ਸਕਦੀ?
ਜਿਹੜਾ ਸ਼ਹਿਦ ਅਸਲੀ ਆ, ਉਸ ਤਰ੍ਹਾਂ ਤੇ ਖਾਣ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਵਾ। ਤੇ ਜੇਕਰ ਅਸੀਂ ਉਹਨੂੰ ਪਾਣੀ ਦੇ ਵਿੱਚ ਪਾਉਣਾ, ਗਲਾਸ ਪਾਣੀ 'ਚ ਥੱਲੇ, ਤੇ ਥੱਲੇ ਜੰਮ ਜਾਂਦਾ, ਚਮਚੇ ਨਾਲ ਹਿਲਾਉਣਾ ਪੈਂਦਾ। ਨਕਲੀ ਸ਼ਹਿਦ ਜਿਹੜਾ ਛੇਤੀ ਖੁਰ ਜਾਂਦਾ, ਮਾੜਾ ਜਿਹਾ ਗਲਾਸ ਹਿਲਾਇਆ ਤੇ ਜਾਂ ਮਾੜਾ ਜਿਹਾ ਚਮਚਾ ਲਾਇਆ। ਤੇ ਇਸ ਤੋਂ ਇਲਾਵਾ ਆਪਾਂ ਖੱਦਰ ਦਾ ਕੱਪੜਾ ਲੈ ਲਈਏ, ਉਹ ਤੇ ਦੋ ਬੂੰਦਾਂ ਸ਼ਹਿਦ ਪਾ ਲਈਏ ਤੇ ਬਾਅਦ 'ਚ 5 ਮਿੰਟ ਬਾਅਦ ਉਹਨੂੰ ਧੋ ਲਈਏ, ਜੇਕਰ ਦਾਗ ਪੈ ਗਿਆ ਫਿਰ ਨਕਲੀ ਆ, ਤੇ ਜੇਕਰ ਦਾਗ ਨਾ ਪਿਆ ਫਿਰ ਅਸਲੀ ਆ। ਇਸ ਤਰ੍ਹਾਂ ਲੈਬੋਰਟਰੀ 'ਚ ਟੈਸਟ ਕੀਤਾ ਜਾਂਦਾ ਤੇ ਜ਼ਿਆਦਾ ਲੋਕ ਖਾ ਕੇ ਹੀ ਅੱਜ ਕੱਲ੍ਹ ਵੇਖਦੇ, ਕਹਿੰਦੇ ਲੈ ਵੀ ਅਸਲੀ ਆ। ਤੇ ਜਿਹੜੇ ਆਪਣੇ ਕੰਪਨੀਆਂ ਵਾਲੇ ਆ, ਇਹ ਵੀ ਜ਼ਿਆਦਾਤਰ ਜੰਮਿਆ ਸ਼ਹਿਦ ਹੀ ਖਰੀਦਦੇ, ਦੂਜਾ ਸ਼ਹਿਦ ਤੇ ਇੰਨਾ ਨਿਕਲਦਾ ਹੀ ਨਹੀਂਗਾ। ਤੇ ਜਿਹੜਾ ਜੰਮਿਆ ਸ਼ਹਿਦ ਖਰੀਦਦੇ, ਇਹਨੂੰ 80 ਜਾਂ 90 ਡਿਗਰੀ ਤੇ ਪਾਣੀ 'ਚ ਰੱਖ ਕੇ ਗਰਮ ਕਰਕੇ ਇਹਦੇ 'ਚ ਕਈ ਕੈਮੀਕਲ ਪਾ ਕੇ ਤੇ ਉਹ ਮੁੜ ਕੇ ਜੰਮਦਾ ਨਹੀਂ, ਉਹ ਵੇਚ ਦਿੰਦੇ ਆ। ਜੋ ਕਿ ਜਿਹੜਾ ਅਸੀਂ ਵੇਚਦੇ ਸ਼ਹਿਦ ਸਿੱਧੇ ਤੌਰ ਤੇ, ਜੇ ਲੈਣਾ ਹੋਵੇ ਜੰਮਿਆ ਸ਼ਹਿਦ, ਸਾਨੂੰ ਸਿੱਧਾ ਹੀ ਲੈਣਾ ਚਾਹੀਦਾ ਵਾ। ਤੇ ਇਸ ਤਰ੍ਹਾਂ ਉਹ ਸ਼ਹਿਦ ਜਿਹੜਾ ਉਹਦੀ ਗੁਣਵੱਤਾ ਜਿਹੜੀ ਆ ਨਾ, ਕਾਫੀ ਘਟ ਜਾਂਦੀ।
ਬਹੁਤੇ ਲੋਕ ਜਿਹੜੇ ਨੇ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਆਖਰ 50 ਡੱਬੇ ਨੇ ਜਿਹੜੇ, 50 ਡੱਬਿਆਂ ਦੇ ਵਿੱਚ, ਕਿਉਂਕਿ ਖੇਤੀਬਾੜੀ ਦੇ ਨਾਲ ਜੇਕਰ ਸਹਾਇਕ ਧੰਦਾ ਅਪਣਾਇਆ ਜਾਂਦਾ ਹੈ ਤੇ 50 ਡੱਬਿਆਂ ਨੂੰ ਕਿੰਨੀ ਮਿਹਨਤ ਜਾਂ ਕਿੰਨਾ ਸਮਾਂ ਜਿਹੜਾ ਆ ਦੇਣਾ ਜਿਹੜਾ ਪੈਂਦਾ ਹੈ ਜੇ ਅਸੀਂ ਇਸ ਧੰਦੇ ਦੇ ਵਿੱਚ ਆਉਂਦੇ ਹਾਂ?
ਵੇਖੋ ਜੀ, ਆਪਾਂ 100 ਡੱਬੇ ਦੀ ਗੱਲ ਕਰੀਏ, ਜੇਕਰ 100 ਡੱਬਾ ਸਾਡੇ ਤੋਂ ਨਾ, ਤੇ ਸਾਨੂੰ ਇਹਨਾਂ ਦਾ ਜਦੋਂ ਸੀਜ਼ਨ ਚੱਲਦਾ ਨਾ, ਫਰਵਰੀ, ਮਾਰਚ, ਅਪ੍ਰੈਲ, ਉਦੋਂ ਸ਼ਹਿਦ ਕੱਢਣਾ ਵੀ ਹੁੰਦਾ 8 ਦਿਨੀਂ, ਤੇ ਇਹਨਾਂ ਨੂੰ ਸ਼ੀਟਾਂ ਵੀ ਧੜਾ ਧੜ ਦੇਈ ਦੀਆਂ। ਉਦੋਂ ਸਾਨੂੰ ਇਹਨਾਂ ਨੂੰ ਇੰਜ ਕਹਿ ਲਓ ਲੈ ਵੀ ਤੀਜਾ ਦਿਨ ਇਹਨਾਂ ਨੂੰ ਦੇਣਾ ਪੈਂਦਾ ਵਾ। 2 ਦਿਨ ਛੱਡ ਕੇ ਤੇ ਤੀਜਾ ਇਹਨਾਂ ਲਈ ਚਾਹੀਦਾ ਸਾਨੂੰ। ਤੀਜਾ ਦਿਨ ਅੱਧਾ ਕੁ ਲੱਗਦਾ 100 ਡੱਬੇ ਤੇ। ਤੇ ਜਦੋਂ ਸ਼ਹਿਦ ਕੱਢਣਾ ਉਦੋਂ ਤੇ ਤਿੰਨ ਚਾਰ ਬੰਦੇ ਹੁੰਦੇ ਸਾਡੇ ਕੋਲ, ਫੇਰ ਜਾ ਕੇ ਸ਼ਹਿਦ ਨਿਕਲਦਾ ਵਾ। ਤੇ ਜਦੋਂ ਸੀਜ਼ਨ ਖਤਮ ਹੋ ਜਾਂਦਾ ਵਾ, ਉਦੋਂ ਇਹਨਾਂ ਦੀ ਸਾਡੀ ਲੋੜ ਨਹੀਂ ਰਹਿ ਜਾਂਦੀ। ਸਿਰਫ 10 ਦਿਨ ਜਾਂ 8 ਦਿਨ ਬਾਅਦ ਅਸੀਂ ਗੇੜਾ ਮਾਰਦੇ ਹਾਂ, ਕੀੜੀ ਤੇ ਨਹੀਂ ਚੜ੍ਹ ਗਈ ਜਾਂ ਸ਼ੀਟਾਂ ਖਾਲੀ ਹੋ ਗਏ ਜੇ, ਫਿਰ ਉਹਨਾਂ ਨੂੰ ਸੰਭਾਲ ਲਈਏ, ਜਾਂ ਮੋਮੀ ਕੀੜਾ ਪੈ ਰਿਹਾ ਤੇ ਡੱਬੇ ਦੇ ਥੱਲਿਓਂ ਸਫਾਈ ਕਰ ਦਈਏ। ਥੱਲੇ ਜੇਕਰ ਇਹਨਾਂ ਦਾ ਭੋਰ ਚੋਰ ਇਹਨਾਂ ਦਾ ਕੱਢਿਆ ਨਹੀਂ ਜਾਂਦਾ, ਉੱਤੇ ਜ਼ਿਆਦਾ ਕੀੜਾ ਆ ਕੇ ਆਂਡੇ ਦੇ ਜਾਂਦਾ, ਉਹ ਅਸੀਂ ਸਫਾਈ ਕਰ ਦਿੰਦੇ ਹਾਂ। ਤੇ 10 ਦਿਨ ਬਾਅਦ ਜਿਵੇਂ 100 ਡੱਬਾ, ਉਹਦੇ 'ਚ ਸਾਰੇ 3-4 ਘੰਟੇ ਲੱਗਦੇ ਆ, ਇੰਨਾ ਟਾਈਮ ਜ਼ਿਆਦਾ ਨਹੀਂ ਲੱਗਦਾ।
ਸ਼ਹਿਦ ਕੱਢਣ ਦੀ ਵਿਧੀ ਕੀ ਹੈ?
ਸ਼ਹਿਦ ਕੱਢਣ ਦੀ ਵਿਧੀ ਇਹ ਆ ਲੈ ਵੀ ਜਦੋਂ ਸ਼ਹਿਦ ਆ ਬਣ ਜਾਂਦਾ ਵਾ ਨਾ, ਵਿੱਚ ਤਿਆਰ ਹੋ ਜਾਂਦਾ ਵਾ, ਇੱਕ ਤੇ ਇਹਦੀ ਬਾਸ਼ਨਾ ਆਉਣੀ ਸ਼ੁਰੂ ਹੋ ਜਾਂਦੀ ਡੱਬੇ 'ਚ ਵੜਦਿਆਂ ਹੀ, ਕਿੱਲੇ ਤੱਕ ਬਾਸ਼ਨਾ ਜਾਂਦੀ ਆ। ਤੇ ਮੁੜ ਕੇ ਅਸੀਂ ਜਦੋਂ ਮੰਨ ਲਾ ਮਸ਼ੀਨ ਰੱਖ ਦਿੰਦੇ ਆ, ਜਾਂ ਤਾਂ ਅੱਜ ਕੱਲ੍ਹ ਤੰਬੂ ਤੁਰੇ ਵਿੱਚ ਹੀ, ਉਹ ਤੰਬੂ ਜਿਹੜਾ ਜਾਲੀ ਵਾਲਾ ਵਿਚਕਾਏ ਲਾ ਲੈਂਦੇ ਆ, ਪਰ ਜਾਂ ਫਿਰ ਕੋਠਾ ਚਾਹੀਦਾ ਸਾਨੂੰ ਜਾਲੀ ਵਾਲਾ ਲਾਗੇ ਹੋਵੇ ਕਿਤੇ ਅੱਧੇ ਕਿੱਲੇ ਤੇ ਜਾਂ 10 ਕਰਮਾਂ ਤੇ। ਉਹਦੇ ਵਿੱਚ ਅਸੀਂ ਜਦੋਂ ਨਾ ਮਤਲਬ ਪਹਿਲਾਂ ਡੱਬੇ ਦਾ ਢੱਕਣ ਲਾਹੁਣਾ ਵਾ ਤੇ ਫੇਰ ਅਸੀਂ ਲਾਗੇ ਖਾਲੀ ਡੱਬਾ ਰੱਖਣਾ, ਉੱਤੇ ਬੋਰੀ ਰੱਖਣੀ ਆ। ਤੇ ਜਦੋਂ ਅਸੀਂ ਇਹ ਫਰੇਮ ਪੁੱਟਣਾ ਵਾ ਵਿੱਚੋਂ, ਉਹਨੂੰ ਅਸੀਂ ਸ਼ਹਿਦ ਵਾਲੇ ਫਰੇਮ ਨੂੰ ਐਂ ਝਾੜ ਦੇਣਾ, ਦੋ ਟੁਣਕੇ ਮਾਰਨੇ ਆ, ਰਹਿੰਦੀ ਮੱਖੀ ਬੁਰਸ਼ ਨਾਲ ਲਾਹ ਦੇਣੀ ਆ। ਉਹ ਫਰੇਮ ਨਾਲ ਦੇ ਬੰਦੇ ਨੂੰ ਫੜਾਉਣਾ ਵਾ, ਨਾਲ ਦੇ ਬੰਦੇ ਨੇ ਉਹਨੂੰ ਡੱਬੇ ਦੇ ਵਿੱਚ ਪਾ ਕੇ ਉੱਤੇ ਬੋਰੀ ਦੇ ਦੇਣੀ ਆ। ਜਦੋਂ 10 ਫਰੇਮ ਪੂਰੇ ਹੋ ਗਏ ਤਾਂ ਕੱਢਦਿਆਂ ਕੱਢਦਿਆਂ ਉਹਨੇ ਚੁੱਕ ਕੇ ਭੱਜ ਜਾਣਾ ਵਾ। ਅੰਦਰ ਬੰਦਾ ਬੈਠਾ ਵਾ, ਜੇ ਸ਼ਹਿਦ ਸੀਲ ਹੋਇਆ ਵਾ, ਉਹਨੇ ਇੱਕ ਸਾਡੇ ਕੋਲ ਕਰਦ ਹੁੰਦੀ, ਕੱਟ ਕੇ ਤੇ ਮਸ਼ੀਨ 'ਚ ਪਾ ਦੇਣਾ। ਮਸ਼ੀਨ 'ਚ 10 ਫਰੇਮ ਇਕੱਠੇ ਪੈ ਜਾਂਦੇ, 8 ਤੋਂ 10। ਤੇ ਉਹਨੇ ਮੁੜ ਕੇ 1 ਮਿੰਟ ਗੇੜਨਾ ਸਾਰਾ, 1 ਮਿੰਟ ਸ਼ਹਿਦ ਨਿਕਲ ਜਾਣਾ। ਫੇਰ ਉਹਨੇ ਫਰੇਮ ਸਾਰੇ ਕੱਢ ਲੈਣੇ ਆ, ਕੱਢ ਕੇ ਉਸੇ ਡੱਬੇ ਖਾਲੀ 'ਚ ਰੱਖ ਦੇਣੇ ਆ। ਤੇ ਉਹ ਜਿਹੜਾ ਬੰਦਾ ਗਿਆ ਭਰਿਆ ਡੱਬਾ ਲੈ ਕੇ, ਉਹਨੇ ਖਾਲੀ ਡੱਬਾ ਲੈ ਕੇ ਆ ਜਾਣਾ। ਤੇ ਸਾਡੇ ਤੋਂ ਇੱਕ ਬੰਦਾ ਹੋਰ ਹੁੰਦਾ ਜਿਹਨੇ ਉਹ ਖਾਲੀ ਫਰੇਮ ਮਗਰੇ ਦੇਈ ਜਾਣੇ ਆ। 15 ਮਿੰਟਾਂ ਬਾਅਦ ਅਸੀਂ ਉਹ ਇਹਨਾਂ ਨੂੰ ਵਾਪਸ ਦੇ ਦਿੰਦੇ ਆ ਜਿਹੜੇ ਫਰੇਮ ਇਹਨਾਂ ਦੇ ਕੱਢਦੇ ਆ। ਤੇ ਉਹ ਸਾਡਾ ਸ਼ਹਿਦ ਜਿਹੜਾ ਇਸ ਤਰ੍ਹਾਂ ਅਸੀਂ ਕੱਢ ਦਿੰਦੇ ਦੀ ਵਿਧੀ ਹੁੰਦੀ ਹੈ।
ਔਰ ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਸ਼ਹਿਦ ਦੇ ਫਾਇਦੇ ਔਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਸੁਨੇਹਾ ਦੇਣਾ ਚਾਹੁੰਦਾ ਲੈ ਵੀ ਜਿਹੜਾ ਖੇਤੀ ਦੇ ਨਾਲ ਇਹ ਜਿਹੜਾ ਸਹਾਇਕ ਧੰਦਾ ਵਾ, ਸਾਡੇ ਜਿਹੜੇ ਆ ਆਪਣੇ ਮੁੰਡੇ ਆ, ਜਦੋਂ ਬਾਹਰ ਜਾਂਦੇ ਨਾ ਪੜ੍ਹ ਲਿਖ ਕੇ 50-50 ਲੱਖ ਲਾ ਕੇ, ਤੇ ਇਹ ਸ਼ੁਰੂ ਕਰ ਲੈਣਾ ਚਾਹੀਦਾ ਇਹ ਧੰਦਾ, ਜਾਂ ਮੁਰਗੀ ਖਾਨੇ ਦਾ, ਹੋਰ ਵੀ ਕੋਈ ਵੀ ਸਹਾਇਕ ਧੰਦੇ ਆ, ਸਰਕਾਰ ਵੱਲੋਂ ਵੀ ਸਹਾਇਤਾ ਦਿੱਤੀ ਜਾਂਦੀ, ਸਬਸਿਡੀਆਂ ਦਿੱਤੀਆਂ ਜਾਂਦੀਆਂ ਵਾ। ਤੇ ਇਸ ਤੋਂ ਇਲਾਵਾ ਤੁਸੀਂ ਪੁੱਛਿਆ ਵਾ ਲੈ ਵੀ ਸ਼ਹਿਦ ਖਾਣ ਦੇ ਫਾਇਦੇ। ਸ਼ਹਿਦ ਸਾਨੂੰ ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਆ ਜਿਹੜੇ ਆ ਰੂਟੀਨ 'ਚ ਖਾਣਾ ਸ਼ੁਰੂ ਕਰ ਦਿੱਤਾ ਵਾ। ਤੇ ਰੂਟੀਨ ਦੇ ਵਿੱਚ ਹੀ ਉਹ ਸਵੇਰੇ ਜੇ ਸਿਆਲ ਹੋਵੇ ਤੇ ਕੋਸੇ ਪਾਣੀ 'ਚ ਤੇ ਵਿੱਚ ਨਿੰਬੂ ਪਾ ਲੈਂਦੇ ਆ, ਤੇ ਜੇਕਰ ਗਰਮੀਆਂ ਹੋਣ ਤੇ ਠੰਡੇ ਪਾਣੀ ਦੇ ਵਿੱਚ ਨਿੰਬੂ ਪਾ ਕੇ, ਜਾਂ ਇਹਨੂੰ ਡਬਲ ਰੋਟੀ ਤੇ ਲਾ ਕੇ, ਜਾਂ ਇਹਨੂੰ ਬ੍ਰੈਡ ਤੇ ਲਾ ਕੇ, ਦਹੀਂ 'ਚ ਪਾ ਕੇ, ਜਾਂ ਚੱਟ ਕੇ ਸਿੱਧਾ। ਜੇਕਰ ਖੰਘ ਆਉਂਦੀ, ਸਾਨੂੰ ਸਿੱਧਾ ਹੀ ਖਾਣਾ ਚਾਹੀਦਾ ਚੱਟ ਕੇ ਸਹਿਜ ਸਹਿਜ ਨਾਲ, ਕਿਉਂਕਿ ਸਾਡਾ ਜਿਹੜਾ ਥੁੱਕ ਉਹਦੇ ਨਾਲ ਇਹਦੀ ਪ੍ਰਤੀਕਿਰਿਆ ਦੁੱਗਣੀ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਇਹਨੂੰ ਖਾਂਦੇ ਰਹਿਣਾ ਚਾਹੀਦਾ, ਰੂਟੀਨ 'ਚ ਖਾਣਾ ਚਾਹੀਦਾ। ਤੇ ਇਹ ਬਹੁਤ ਮਤਲਬ ਸਿਹਤ ਲਈ ਨਾ ਇਮਿਊਨਿਟੀ ਬਹੁਤ ਸਾਡੀ ਵਧਾਉਂਦਾ ਵਾ ਤੇ ਬਿਮਾਰੀਆਂ ਤੋਂ ਟਾਕਰਾ ਕਰਨ ਦੀ ਸਮਰੱਥਾ ਪੈਦਾ ਕਰਦਾ।
ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕਰਨ
ਹਾਂਜੀ, ਹਾਂਜੀ, ਰਾਜਨ ਜੀ ਤੁਹਾਡਾ ਵੀ ਤੇ ਆਪਣਾ ਪੱਤਰਕਾਰ ਜੀ ਤੁਹਾਡਾ ਆਪਣਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ।
ਸੋ ਦੋਸਤੋ, ਇਹ ਨੇ ਅਗਾਂਹ ਵਧੂ ਕਿਸਾਨ ਸੁਖਵਿੰਦਰ ਸਿੰਘ ਖਾਰਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਔਰ ਇਹਨਾਂ ਨੇ ਸ਼ਹਿਦ ਦਾ ਧੰਦਾ ਜਾਂ ਮਧੂਮੱਖੀ ਪਾਲਣ ਦਾ ਧੰਦਾ ਅਪਣਾਉਣ ਦੀ ਜਿਹੜੀ ਆ ਪੂਰੀ ਜਾਣਕਾਰੀ ਦਿੱਤੀ ਹੈ। ਜੇਕਰ ਤੁਸੀਂ ਵੀ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦਾ ਮਧੂਮੱਖੀ ਪਾਲਣ ਦਾ ਅਪਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਖੇਤੀਬਾੜੀ ਵਿਭਾਗ ਨਾਲ ਸੰਪਰਕ ਕਰਕੇ ਇਹਦੀ ਪੂਰੀ ਪ੍ਰੋਪਰ ਕੋਰਸ ਕਰਕੇ ਸਬਸਿਡੀ ਵੀ ਲੈ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।